ਚਲੋ ਅਹ, ਦੀਦੀ ਤੁਸੀਂ ਖੜ ਕੇ ਗੱਲ ਕਰੋ, ਮੈਂ ਬੱਚੇ ਵੇਖਾਂ ਇੱਕ ਮਿੰਟ। ਕੋਈ ਗੱਲ ਨਹੀਂ, ਕਰੋ ਤੁਸੀਂ ਗੱਲ, ਭਾਜੀ ਕਰੋ ਗੱਲ।
ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ੋਰ ਜ਼ਬਰਦਸਤੀ ਤੇ ਨਹੀਂ ਕਿ ਧੱਕੇ ਨਾਲ ਤਾਂ ਨਹੀਂ ਤੁਹਾਡਾ ਵਿਆਹ ਕਰ ਰਹੇ। ਵੇਖੋ, ਜੋ ਕੁਛ ਸੀ ਮੈਂ ਆਪਣੀ ਜ਼ਿੰਦਗੀ ਬਾਰੇ ਸਭ ਕੁਝ ਤੁਹਾਨੂੰ ਦੱਸਤਾ ਜੀ। ਜੇ ਕੋਈ ਤੁਹਾਨੂੰ ਮੈਂ ਤੁਹਾਡੀ ਪੁਰਾਣੀ ਲਾਈਫ ਦੇ ਵਿੱਚ ਨਹੀਂ ਕੋਈ ਇੰਟਰਫੇਅਰ ਕਰੂੰਗਾ, ਨਾ ਤੁਸੀਂ ਮੇਰੇ ਬਾਰੇ ਕੀ ਕਰਿਓ। ਜੋ ਕੁਛ ਵੀ ਆ ਮੈਂ ਤੁਹਾਨੂੰ ਸਾਫ਼ ਸੁਥਰਾ ਸਾਰੀਆਂ ਗੱਲਾਂ ਦੱਸਤੀਆਂ। ਜੇ ਕੋਈ ਤੁਹਾਡੇ ਮਨ 'ਚ ਗੱਲ ਹੈਗੀ ਆ, ਉਹ ਵੀ ਤੁਸੀਂ ਮੈਨੂੰ ਦੱਸ ਦਿਓ। ਬੋਲੋ, ਕੀ ਨਾਂ ਕੀ ਜੀ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ।
ਚਲੋ ਸ਼ੁਕਰ ਆ, ਮੈਂ ਸੋਚਿਆ ਕਿਤੇ ਬੋਲਦੇ ਨਹੀਂ, ਕਿਤੇ ਗੂੰਗੇ ਜੇ। ਕੀ ਗੱਲ ਜੇ, ਇੱਥੇ ਤੇ ਬੜੇ ਹੱਸ ਕੇ ਵਧੀਆ ਜਵਾਬ ਦਿੱਤਾ ਜੇ, ਅੰਦਰ ਕੋਈ ਪ੍ਰੈਸ਼ਰ ਹੀ ਤੁਹਾਡੇ ਤੇ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਵੇਖੋ, ਜੇ ਤੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸਟਾਰਟ ਕਰਨਾ ਚਾਹੁੰਦੇ, ਵੇਖੋ ਜਿਹੜਾ ਪਾਣੀ ਖਲੋਤਾ ਹੁੰਦਾ ਨਾ, ਉਹ ਵੀ ਬੋਂ ਮਾਰ ਜਾਂਦਾ। ਮੈਂ ਤਾਂ ਇਹੋ ਚਾਹੁੰਦਾ ਜਿਹੜੀ ਨਵੀਂ ਜ਼ਿੰਦਗੀ ਆ ਆਪਾਂ ਸ਼ੁਰੂ ਕਰੀਏ। ਬਾਕੀ ਜੋ ਵੀ ਤੁਹਾਡਾ ਜਵਾਬ ਆ, ਮੈਨੂੰ ਤਾਂ ਤੁਹਾਡੇ 'ਚ ਕੋਈ ਕਮੀ ਨਹੀਂ ਲੱਗੀ, ਮੇਰੇ ਵੱਲੋਂ ਤਾਂ ਹਾਂ ਜੀ। ਬਾਕੀ ਇਹ ਤੁਹਾਡੇ ਮਨ 'ਚ ਕੋਈ ਗੱਲ ਆ, ਉਹ ਤੁਸੀਂ ਮੈਨੂੰ ਦੱਸ ਦਿਓ। ਤੁਹਾਡੀ ਹਾਂ ਵਾ ਤਾਂ ਵੀ ਠੀਕ ਹੈ, ਤੁਹਾਡੀ ਨਾ ਵਾ ਤਾਂ ਵੀ ਠੀਕ ਹੈ। ਅੰਦਰ ਮੈਂ ਜਾ ਕੇ ਬਾਕੀ ਆਪੇ ਸਾਰੀ ਗੱਲ ਸਾਹਮਣਾ।
ਮੈਂ ਮੰਮੀ ਨੂੰ ਦੱਸ ਦੇਵਾਂਗੀ।
ਚਲੋ ਠੀਕ ਹੈ, ਠੀਕ ਹੈ, ਚਲੋ ਜੀ।
ਚਲੀਏ ਆਪਾਂ ਅੰਦਰ।
ਚੱਲ ਸੁੱਖ, ਕਰ ਲਈ ਗੱਲ ਸਾਰੀ?
ਮਾਸੀ ਜੀ, ਗੱਲ ਤੇ ਮੈਂ ਕਰ ਲਈ ਸਾਰੀ, ਕੁੜੀ ਨੇ ਕੋਈ ਹਾਂ ਦਾ ਕੋਈ ਨਾ ਦਾ ਜਵਾਬ ਨਹੀਂ ਦਿੱਤਾ, ਤੇ ਬਾਕੀ ਵੇਖ ਲਓ ਤੁਸੀਂ ਜਿੱਦਾਂ ਵੀ।
ਜਵਾਬ ਨਹੀਂ ਦਿੱਤਾ ਉਹਨੇ ਕੋਈ?
ਨਹੀਂ, ਮਤਲਬ ਜਵਾਬ ਦਿੱਤਾ ਵੀ ਆ ਤੇ ਨਹੀਂ ਵੀ ਦਿੱਤਾ।
ਅੱਛਾ, ਕੁਛ ਵੀ ਨਹੀਂ ਬੋਲੀ?
ਹਾਂਜੀ।
ਫਿਰ ਤੂੰ ਸਮਝ ਕਿ ਹਾਂ ਹੀ ਆ। ਕੁੜੀਆਂ ਤੈਨੂੰ ਪਤਾ ਝਾਕੀ ਜਾਂਦੀਆਂ ਹੁੰਦੀਆਂ, ਕੋਈ ਗੱਲ ਨਹੀਂ।
ਮਾਸੀ, ਬਾਕੀ ਮੈਂ ਗੱਲ ਤੇ ਕੀਤੀ ਆ, ਪਰ ਕੁੜੀ ਬਹੁਤ ਨਰਵਸ ਆ ਜਾਂ ਦਿਮਾਗੀ ਤੌਰ ਤੇ ਥੋੜ੍ਹਾ ਲੈ ਲਓ ਟੈਨਸ਼ਨ ਜਿਹਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ ਵੀ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਹੋਵੇ, ਕਿਉਂਕਿ ਕੱਲ੍ਹ ਨੂੰ ਜਿਹੜੇ ਇਹ ਰਿਸ਼ਤੇ ਆ ਨਾ, ਇਹ ਰਿਸ਼ਤੇ ਨਿਭਣੇ ਜਿਹੜੇ ਜਾਂ ਨਾ ਨਿਭਣੇ ਇਸੇ ਗੱਲੋਂ ਹੁੰਦਾ, ਕਿਉਂਕਿ ਕੱਲ੍ਹ ਨੂੰ ਉਹਦੇ ਮਨ 'ਚ ਕੋਈ ਗੱਲ ਰਹਿ ਜੇ ਜਾਂ ਉਹ ਟੈਨਸ਼ਨ 'ਚ ਹੋਵੇ ਜਾਂ ਜ਼ਬਰਦਸਤੀ ਦਾ ਵਿਆਹ ਕੀਤਾ ਹੋਵੇ। ਇਹ ਸਾਰੀਆਂ ਤੁਸੀਂ ਗੱਲਾਂ ਕਰਕੇ ਵੇਖ ਲਿਓ। ਬਾਕੀ ਜਿੱਦਾਂ ਦਾ ਤੁਸੀਂ ਵਿਆਹ ਕਹੋਗੇ ਉੱਦਾਂ ਦਾ ਕਰ ਲਾਂਗੇ। ਜਿੱਦਾਂ ਤੁਸੀਂ ਮਾਸੀ ਕਹੋਗੇ, ਸਿੰਪਲ ਕਹੋਗੇ ਸਿੰਪਲ ਕਰ ਲਾਂਗੇ, ਤਗੜਾ ਕਹੋਗੇ ਤਗੜਾ ਕਰ ਲਾਂਗੇ। ਬਾਕੀ ਹਰ ਇੱਕ ਪਾਸੇ ਅਸੀਂ ਤੁਹਾਡੇ ਨਾਲ ਆ।
ਮਤਲਬ ਸੁੱਖ ਤੁਹਾਡੇ ਵੱਲੋਂ ਹਾਂ ਵਾ?
ਹਾਂਜੀ ਮਾਸੀ, ਮੇਰੇ ਵੱਲੋਂ ਹਾਂ, ਮੈਨੂੰ ਕੁੜੀ ਪਸੰਦ ਆ।
ਚਲੋ ਕੋਈ ਨਹੀਂ, ਕੁੜੀ ਨਾਲ ਵੀ ਆਪਾਂ ਜਿਵੇਂ ਤੁਸੀਂ ਕਿਹਾ ਧੱਕਾ ਕੋਈ ਨਹੀਂ ਕਰਾਂਗੇ, ਉਹਦੀ ਮਰਜ਼ੀ ਦੇ ਨਾਲ ਹੀ।
ਹਾਂਜੀ।
ਵੈਸੇ ਤਾਂ ਉਹਨੇ ਹਾਂ ਹੀ ਕਰ ਦੇਣੀ ਆ, ਕੋਈ ਕਮੀ ਪੇਸ਼ੀ ਤੇ ਹੈ ਨਹੀਂ ਗੀ। ਤੇ ਕੋਈ ਗੱਲ ਨਹੀਂ, ਆਪਾਂ ਉਹਨਾਂ ਨਾਲ ਸਲਾਹ ਕਰਕੇ ਤੇ ਫਿਰ ਦੱਸ ਦਾਂਗੇ, ਜਿਸ ਤਰ੍ਹਾਂ ਉਹ ਕਹਿਣਗੇ ਆਪਾਂ ਉਸ ਤਰ੍ਹਾਂ ਹੀ ਕਰ ਲਾਂਗੇ ਵਿਆਹ।
ਬਾਕੀ ਠੀਕ ਆ ਮਾਸੀ, ਮੈਂ ਚੱਲਦਾ, ਪਰ ਸੇਵਕ ਨਾਲ ਮੇਰੇ ਨਾਰਾਜ਼ਗੀ ਜੇ, ਕਿਉਂਕਿ ਸੇਵਕ ਨੂੰ ਵੇਖ ਲਓ, ਜਦੋਂ ਮੈਂ ਉਹ ਮੇਰੇ ਵੱਲ ਆਉਂਦਾ ਮੈਂ ਸਾਰੇ ਕੰਮ ਛੱਡ ਕੇ ਆਉਂਦਾ ਕਰਦਾ ਵਾਂ, ਪਰ ਅੱਜ ਜਿਹੜਾ ਸੇਵਕ ਨੇ ਨਾ, ਸੇਵਕ ਨੇ ਵਧੀਆ ਨਹੀਂ ਜੀ ਕੀਤਾ।
ਚੱਲ ਪੁੱਤ, ਉਹ ਤੁਹਾਡਾ ਭਰਾਵਾਂ ਭਰਾਵਾਂ ਦਾ ਮਾਮਲਾ, ਜਿੱਦਾਂ ਮਰਜ਼ੀ ਕਰੋ।
ਚੰਗਾ ਮਾਸੀ ਜੀ।
ਤੇ ਜਾਣਾ ਕਿੱਥੇ, ਰੋਟੀ ਖਾ ਕੇ ਜਾਈ ਹੁਣ।
ਨਹੀਂ ਮਾਸੀ ਜੀ, ਬਸ ਹੁਣ ਮੈਂ ਨਾ ਵੇਖ ਵੇਖ ਕੇ ਵੇਟ ਕਰ ਕਰਕੇ ਸੇਵਕ ਵੀਰ ਦੀ ਤੁਹਾਨੂੰ ਮੈਂ ਚੱਲਿਆ।
ਚੱਲ ਉਹ ਤਾਂ ਭਰਾ ਨਾਲ ਹੀ ਲੜਦੀ ਆਪਣੇ।
ਉਹ ਤਾਂ ਫਿਰ ਮਾਸੀ ਕਰਨੀ ਪੈਣੀ ਗੱਲ ਉਹਦੇ ਨਾਲ। ਮਾਸੀ ਨੂੰ ਮੈਂ ਚੱਲਿਆ ਜੇ, ਬੂਹੇ ਬਾਰੀਆਂ ਬੰਦ ਕਰ ਲਿਓ, ਇਹ ਨਾ ਤੁਹਾਡੇ ਚਾਰਾਂ ਦੇ ਹੁਣ ਕੋਈ ਗਲੇ ਨਾ ਪਜੇ।
ਤੇਰੀ ਨਹੀਂ ਇਹ ਕੋਈ ਗੱਲ ਜਾਣ ਦਿੱਤੀ ਹਨਾ, ਸ਼ੁਰੂ ਤੋਂ ਤੇਰਾ ਇਹੋ ਹਿਸਾਬ ਰਿਹਾ ਵਾ, ਮਜ਼ਾਕ ਮਾਸੀ ਨੂੰ ਐ ਕਰਦਾ ਜਿਵੇਂ ਸਹੇਲੀ ਹੁੰਦੀ ਆ।
ਮਾਸੀ ਸਹੇਲੀਆਂ ਹੁੰਦੀਆਂ ਵਾ।
ਚੱਲ ਠੀਕ ਆ, ਕਰ ਲੈਨੇ ਬੂਹਾ ਬੰਦ।
ਠੀਕ ਹੈ।
ਕਿਹਾ ਵੈ।
ਹਾਂਜੀ, ਉਹ ਤੇ ਚਲ ਗਿਆ।
ਬਿਠਾ ਲੈਣਾ ਸੀ, ਰੋਟੀ ਰੂਟੀ ਉਹਨੂੰ ਖਵਾ ਲੈਣੀ ਸੀ।
ਉਹਨੇ ਕਿਤੇ ਕੰਮ ਜਾਣਾ ਸੀਗਾ ਜ਼ਰੂਰੀ, ਤੇ ਉਹ ਤੇ ਸੇਵਾ ਕਰਕੇ ਬੈਠਾ ਸੀਗਾ, ਕਿਤੇ ਸੇਵਾ ਕਰਾਇਆ ਨਹੀਂ ਉਹਨਾਂ ਨੇ।
ਖੁੱਲ ਕੇ ਗੱਲ ਕਰਦਾ ਹੈ ਮੁੰਡਾ।
ਉਹ ਤੇ ਫਿਰ ਹੈ ਹੀ ਆ, ਤੁਹਾਨੂੰ ਪਤਾ ਵਾ ਜਿੱਦਾਂ ਅਸੀਂ ਖੁੱਲ ਕੇ ਗੱਲ ਕਰਦੇ ਆ, ਉਦਾਂ ਹੀ ਸਾਡੇ ਧੀਆ ਪੁੱਤ ਖੁੱਲ ਕੇ ਗੱਲ ਕਰਦੇ। ਸੇਵਕ ਦਾ ਵੀ ਤੁਹਾਨੂੰ ਪਤਾ ਹਿਸਾਬ, ਉਹ ਵੀ ਖੁੱਲ ਕੇ ਹੀ ਗੱਲ ਕਰਦਾ।
ਹਾਂ, ਜੋ ਵੀ ਗੱਲ ਹੈ ਨਾ ਉਹਨੇ ਮੂੰਹ ਤੇ ਕਰਤੀ, ਕੋਈ ਐਵੇਂ ਅੰਦਰ ਰੱਖੀ ਨਹੀਂ। ਤੇਰੇ ਨਾਲ ਕੀ ਗੱਲ ਹੋਈ ਪੁੱਤ?
ਬਸ ਐਵੇਂ ਹੀ, ਕੁਛ ਨਹੀਂ।
ਵੇਖ ਲੈ, ਇਹਨੂੰ ਮੈਂ ਕਿੱਦਾਂ ਸਮਝਾਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੇਟਾ, ਇਹ ਖਿਆਲਾਂ ਚੋਂ ਨਿਕਲ, ਸਮਝ ਲਾ ਕਿ ਕੋਈ ਕੋਰਸ ਕਰਦੀ ਸੀ, ਉਹ ਤੇਰੇ ਲਈ ਨਹੀਂ ਸੀ ਸਹੀ ਹੈਗਾ, ਫੇਲ ਹੋ ਗਈ, ਨਵੇਂ ਸਿਰੇ ਤੋਂ ਪੇਪਰ ਦੇ ਲਾ।
ਨਿਕਲੇਂਗੀ ਤੇ ਫੇਰ ਹੀ ਆ ਨਾ।
ਲਾਈਫ ਹੀ ਏਦਾਂ ਦੀ ਹੁੰਦੀ ਬੇਟਾ, ਲਾਈਫ 'ਚ ਸਭ ਕੁਝ ਏਦਾਂ ਹੀ ਚੱਲਦਾ। ਹੁਣ ਪਿਓ ਦੀਆਂ ਦੁਕਾਨਾਂ ਦੋ ਗਈਆਂ, ਹੁਣ ਆ ਲੈਣ ਲੱਗੇ ਨਾ ਇੱਕ ਹੀ, ਕੀ ਹੁਣ ਰੋਂਦੇ ਰਹੀਏ?
ਮੰਮੀ, ਦੁਕਾਨਾਂ ਤੇ ਬੰਦਿਆਂ 'ਚ ਫਰਕ ਨਹੀਂ ਹੈਗਾ।
ਸਭ ਕੁਝ ਫਰਕ ਹੈ। ਤੇਰੇ ਨਾਲ ਨਹੀਂ ਕੱਲੀ ਨਾ ਬੀਤੀ, ਸਾਰਿਆਂ ਨੇ ਬਰਾਬਰ ਨਾਲ ਬੀਤੀ। ਹਰ ਇਨਸਾਨ ਨੇ ਆਪਣੇ ਹਿੱਸੇ ਦਾ ਦੁੱਖ ਲਿੱਤਾ ਵਿੱਚ।
ਬੇਟਾ, ਇਹ ਲਾਈਫ ਕਿਤੇ ਛੋਟੀ ਥੋੜਾ ਹੈਗੀ ਆ ਜਿਹੜੀ ਤੂੰ ਇਸ ਤਰ੍ਹਾਂ ਹੀ ਕੱਟ ਲੇਂਗੀ, ਹਨਾ? ਪੂਰੀ ਜ਼ਿੰਦਗੀ ਪਈ ਤੇਰੇ ਸਾਹਮਣੇ, ਕੁਛ ਤਾਂ ਸੋਚਣਾ ਹੀ ਆ ਨਾ।
ਉਂਝ ਤੇਰੀ ਨਾ ਇੰਨੀ ਜ਼ਬਾਨ ਚੱਲਦੀ ਹੈ, ਅਗਲੇ ਨਾਲ ਖੁੱਲ ਕੇ ਗੱਲ ਕਰ ਭਈ ਮੈਂ ਏਦਾਂ ਮੇਰੇ ਨਾਲ ਹੋਈ ਹੈ, ਜੋ ਵੀ ਤੇਰੇ ਦਿਲ ਚ ਆਉਂਦਾ ਤੂੰ ਕੁਝ ਵੀ ਉਹਨੂੰ ਕਹਿ ਸਕਦੀ ਸੀ।
ਮੰਮੀ, ਹੁਣ ਕਿਸੇ ਦੇ ਦਿਲ 'ਚ ਥੋੜੀ ਵੜੇ ਆ, ਕੀ ਪਤਾ ਉਹ ਵੀ ਕਿੱਦਾਂ ਦਾ ਹੈ, ਉਹਦੀ ਕੀ ਸੋਚ ਹੈ।
ਨਾ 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 ਬੇਟਾ ਦੇਖ, ਜੇ ਨੈਗੇਟਿਵਿਟੀ ਆਪਣੀ ਦਿਮਾਗ 'ਚ ਲੈ ਕੇ ਚੱਲੇਂਗੀ ਨਾ, ਗਲਤ ਚੀਜ਼ਾਂ ਲੈ ਕੇ, ਫਿਰ ਜ਼ਿੰਦਗੀ ਉਸੇ ਤਰ੍ਹਾਂ ਹੀ ਚੱਲਦੀ। ਮੈਂ ਉਹਨੂੰ ਵੀ ਇਹੀ ਗੱਲ ਕਹੀ ਹੈ, ਥੋੜਾ ਨਾ ਸਹੀ ਸੋਚ।
ਉਹ ਵੀ ਅਰਜਨ ਵਾਂਗੂ ਖੁੱਲੀਆਂ ਗੱਲਾਂ ਕਰਦਾ ਹੈ।
ਨਾ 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 ਨਾ, ਐਦਾਂ ਨਹੀਂ। ਹਰ ਇਨਸਾਨ ਨੂੰ ਅਰਜਨ ਦੀ ਜਗ੍ਹਾ ਨਹੀਂ ਪਾਣਾ। ਹਰ ਇਨਸਾਨ ਦੇ ਅੱਗੇ ਨਾ ਹਰਪ੍ਰੀਤ ਨਹੀਂ ਨਜ਼ਰ ਆ ਜਾਂਦੀ। ਤੇਰੇ ਵਰਗਾ ਕੋਈ ਹੈਗਾ ਵਾ? ਸੇਵਕ ਨੇ ਅੱਗੇ ਹੋ ਕੇ ਕੀਤਾ ਜੋ ਕੀਤਾ ਪਹਿਲਾਂ ਵੀ ਤੇ ਹੁਣ ਵੀ ਸੇਵਕ ਹੈ, ਤੇ ਸੇਵਕ ਦੇ ਮਾਨ ਕਰਦੀ ਹੈ ਨਾ।
ਉਹ ਮੰਮੀ, ਸੇਵਕ ਤੇ ਸਿਮਰਤ ਕਰਕੇ ਹੀ ਮੈਂ ਇਹ ਚੀਜ਼ ਨੂੰ ਹਾਂ ਕੀਤੀ ਕਿ ਚੱਲ ਮੈਂ ਵੇਖ ਲੈਂਦੀ ਹਾਂ।
ਤੇ ਫਿਰ ਵਿਆਹ ਵਾਲਾ ਦੱਸ, ਹਾਂ ਕਿ ਨਾ?
ਬੇਟਾ, ਧੱਕਾ ਤੇਰੇ ਨਾਲ ਕੋਈ ਨਹੀਂ। ਜੇ ਤੇਰਾ ਮਨ ਆ ਤੇ ਹਾਂ ਕਰ, ਨਹੀਂ ਮਨ ਟਾਈਮ ਲੈਣਾ ਚਾਹੁੰਦੀ ਆ ਤੂੰ ਟਾਈਮ ਵੀ ਲੈ ਸਕਦੀ ਆ।
ਜ਼ਬਰਦਸਤੀ ਕੋਈ ਨਹੀਂ ਪੁੱਤ। ਨਾ ਦੂਜੀ ਗੱਲ, ਰਿਸ਼ਤਾ ਕਰਾਉਣ ਕੌਣ ਆ? ਸੇਵਕ। ਇੱਧਰ ਗੁਰਜੀਤ ਭੈਣ ਜੀ ਆਪਣੇ ਵਿੱਚ, ਤੇਰੀ ਦਾਦੀ ਵੀ ਗਈ।
ਹਾਂਜੀ।
ਹਜੇ ਟਾਈਮ ਲੈ ਲੈਨੇ ਆ, ਤੇਰਾ ਪਿਓ ਵੀ ਇੱਕ ਵਾਰੀ ਉਹਦਾ ਘਰ ਬਾਰ ਅਸੀਂ ਹੋ ਆਨੇ ਆ, ਉਹਦੇ ਪਰਿਵਾਰ ਵਾਲਿਆਂ ਨੂੰ ਮਿਲ ਆਨੇ, ਐਡੀ ਕੋਈ ਗੱਲ ਨਹੀਂ, ਸਾਨੂੰ ਨਹੀਂ ਕੋਈ ਕਾਹਲ ਹੈਗੀ।
ਹਾਂਜੀ ਹਾਂਜੀ ਜ਼ਰੂਰ।
ਤੂੰ ਕਹਿੰਦੀ ਥੋੜੇ ਦਿਨ ਵਿੱਚ, ਹਫਤਾ, ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਪਾ ਲੈ, ਪਰ ਮੈਂ ਕਹਿੰਦੀ ਜੇ ਕੋਈ ਚੰਗਾ ਆਵੇ ਨਾ ਤਾਂ ਉਹਨੂੰ ਬਹੁਤੀ ਟਾਈਮ ਨਹੀਂ ਪਾਈਦਾ। ਨਜ਼ਰਾਂ ਲੋਕਾਂ ਦੀਆਂ ਵੱਢ ਵੱਢ ਪੈਂਦੀਆਂ ਨੇ। ਸਾਡੇ 'ਚ ਕਿਹੜੀ ਕੋਈ ਕਮੀ ਹੈਗੀ ਹੈ? ਅਸੀਂ ਤਾਂ ਜਵਾਬ ਦੇਵਾਂਗੇ ਅਗਲੇ ਨੂੰ ਤਗੜੀ ਤਰ੍ਹਾਂ।
ਤੇਰੇ ਪਾਪਾ ਆਂਦੇ ਆ, ਉਹਨਾਂ ਨਾਲ ਸਾਰੀ ਗੱਲ ਕਰਦੇ ਆ, ਘਰ ਬਾਰ ਵੇਖ ਕੇ ਆਵਾਂਗੇ।
ਮੈਂ ਸਿਰਫ ਇਹ ਕਹਿੰਨੀ ਆ ਤੂੰ ਹੁਣੇ ਹਾਂ ਨਾ ਨਾ ਕਰ, ਪਰ ਉਸ ਇਨਸਾਨ ਨੂੰ ਉਹਨੇ ਕਹਿ ਤਾ ਨਾ ਮੁੰਡੇ ਨੇ, ਉਸ ਇਨਸਾਨ ਨੂੰ ਦਿਲ ਦਿਮਾਗ ਚੋਂ ਕੱਢ ਦੇ ਬਾਹਰ। ਸਮਝ ਲੈ ਕਦੇ ਕੁਛ ਨਹੀਂ ਸੀ, ਖਤਮ ਕਰ ਦੇ ਬੇਟਾ। ਤੇਰੇ ਨਾਲ ਅਸੀਂ ਵੀ ਤਾਂ ਚੱਲਣੀ ਐ। ਹੁਣ ਕਮਲਿਆਂ ਦੀ ਤਰ੍ਹਾਂ ਹੀ ਬਹਿ ਜਾਈਏ, ਅਰਜਨ ਦੇ ਨਾਂ ਦੀ ਮਾਲਾ ਲੈ ਕੇ ਬਹਿ ਜਾਈਏ, ਹਾਏ ਅਰਜਨ ਨੇ ਇਹ ਕੀਤਾ, ਹਾਏ ਉਹਦੀ ਮਾਂ ਨੇ ਇਹ ਕੀਤਾ, ਬਹਿ ਜਾਈਏ ਬਹਿ ਕੇ ਕਿੰਨਾ ਕਹਿਣਾ ਵੀ ਕਿਹਾ, ਕਈ ਪੈਸੇ ਗਏ।
ਬੇਟਾ, ਅਰਜਨ ਨਾਂ ਦਾ ਜਿਹੜਾ ਚੈਪਟਰ ਹੈ ਨਾ, ਉਹਨੂੰ ਬਿਲਕੁਲ ਕਲੋਜ਼ ਕਰ ਦੇ ਹੁਣ, ਆਪਣੀ ਜ਼ਿੰਦਗੀ ਨੂੰ ਅੱਗੇ ਵਧ ਹੁਣ।
ਸਮਝਣ ਦੀ ਕੋਸ਼ਿਸ਼ ਕਰ।
ਮੰਮਾ, ਪਾਪਾ ਨਾਲ ਗੱਲ ਕਰ ਲਿਓ ਤੇ ਵੇਖ ਚਾਖ ਲਓ ਤੇ ਜਿੱਦਾਂ ਕਹੋਗੇ ਕਰ ਲਾਂਗੇ।
ਲੈ ਵਧਾਈ ਹੋ ਫਿਰ ਸਮਝ ਲਾ।
ਤੁਹਾਨੂੰ ਵੀ ਭੈਣ ਜੀ, ਹੁਣ ਉਹਨੇ ਸਿੱਧੀ ਤੇ ਹਾਂ ਨਹੀਂ ਕਰਨੀ।
ਚਲੋ ਚਲੋ ਫਿਰ ਵੀ ਥੋੜਾ ਬਹੁਤਾ ਤਾਂ ਹੁੰਦਾ, ਅਸੀਂ ਨਾ ਫਿਰ ਵੀ ਥੋੜਾ ਟਾਈਮ ਪਾ ਲਾਂਗੇ ਵਿੱਚ, ਥੋੜੇ ਦਿਨ ਦਾ ਪਾ ਲਾਂਗੇ ਹਨਾ।
ਚਲੋ ਕੋਈ ਨਹੀਂ। ਹਾਂਜੀ ਨਹੀਂ ਜ਼ਰੂਰ, ਕੋਈ ਨਹੀਂ, ਤੁਸੀਂ ਭਾਜੀ ਨਾਲ ਗੱਲ ਕਰੋ ਤੇ ਮੈਨੂੰ ਦੱਸ ਦਿਓ ਜਿੱਦਣ ਜਾਣਾ ਵਾ ਤੇ ਮੈਂ ਤੁਹਾਨੂੰ ਉਹਨਾਂ ਦੇ ਘਰ ਲੈ ਜਾਵਾਂਗੀ।
ਹਾਂ, ਕੋਈ ਗੱਲ ਨਹੀਂ।
ਆਪਾਂ ਤੁਸੀਂ ਘਰ ਬਾਹਰ ਵੇਖ ਕੇ ਆਓ, ਸਾਰੀ ਆਪਣੀ ਤਸੱਲੀ ਕਰੋ, ਲਾਗਿਓ ਪੁੱਛ ਗਿੱਛ ਕਰੋ।
ਦੇਖੋ, ਮੈਨੂੰ ਨਾ ਘਰਾਂ ਬਾਰਾਂ ਨਾਲ ਨਹੀਂ ਹੁੰਦਾ ਗਿਆ, ਬੰਦੇ ਚੰਗੇ ਹੋਣੇ ਚਾਹੀਦੇ ਨੇ, ਬੰਦਿਆਂ ਨਾਲ ਹੀ ਘਰ ਹੁੰਦੇ ਨੇ।
ਉਹੋ ਹੀ ਨਾ, ਬੰਦਿਆਂ ਦੀ ਪੁੱਛ ਗਿੱਛ ਲਾਗੋਂ ਬੰਨੋਂ ਹੀ ਤੁਹਾਨੂੰ ਕਰਨੀ ਪੈਣੀ, ਆਂਡੋ ਗਵਾਂਡੋ ਸਿਫਤ ਹੀ ਸੁਣੋਗੇ ਉਹਨਾਂ ਦੀ।
ਕੋਈ ਗੱਲ ਨਹੀਂ, ਮੈਂ ਮੈਂ ਤੁਹਾਨੂੰ ਕਹਿੰਦੀ ਨਾ, ਅੱਖਾਂ ਤੇ ਪੱਟੀ ਵੱਜ ਗਈ ਸਮਝ ਲਓ। ਸੇਵਕ ਖਲੋ ਗਿਆ ਨਾ, ਤੁਸੀਂ ਖਲੋ ਗਏ ਹੋ ਨਾ, ਮੈਂ ਕਹਿੰਨੀ ਇੱਕ ਪਲ ਲਈ ਮੈਂ ਗਲਤ ਹੋ ਜਾਵਾਂਗੀ, ਤੁਸੀਂ ਲੋਕ ਨਹੀਂ ਹੋ ਸਕਦੇ।
ਅਸੀਂ ਤੇ ਖਲੋਤੇ ਹੀ ਆ।
ਜਿਸ ਦਲਦਲ ਚੋਂ ਤੁਸੀਂ ਕੱਢਿਆ ਨਾ ਬੱਚਿਆਂ ਨੂੰ, ਉਹ ਦਲਦਲ ਚੋਂ ਕੱਢਣਾ ਨਾ ਸੌਖਾ ਨਹੀਂ ਸੀ। ਜਿਹੜੇ ਟਾਈਮ ਤੇ ਸਿਮਰਤ ਹੈਗੀ ਸੀ ਨਾ, ਉਸ ਟਾਈਮ ਤੇ ਉਹਦਾ ਬੰਦਾ ਉਹ ਤੋਂ ਕਿੱਥੇ ਬੈਠਾ ਸੀ, ਕਿਹਦੇ ਲਈ? ਸਾਲੀ ਹੈ ਰਿਸ਼ਤੇ 'ਚ, ਭੈਣ ਮੰਨਦਾ ਚਲੋ, ਪਰ ਦੁਨੀਆ ਦੀ ਨਜ਼ਰ 'ਚ ਤਾਂ ਸਾਲੀ ਵਾਸਤੇ ਗਿਆ ਨਾ। ਕਈਆਂ ਨੇ ਮੂੰਹ ਜੋੜ ਕੇ ਚੰਗਾ ਵੀ ਕਿਹਾ ਤੇ ਕਈਆਂ ਨੇ ਮੂੰਹ ਜੋੜ ਕੇ
ਆਪਾਂ ਭੈਣ ਜੀ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ, ਭਾਵੇਂ ਕੋਈ ਚੰਗਾ ਬੋਲੇ ਭਾਵੇਂ ਕੋਈ ਕਰੇ ਮਾੜਾ।
ਬਸ। ਬਸ।
ਅਸੀਂ ਆਪਣੇ ਘਰ ਦਾ ਹਿਸਾਬ ਕਿਤਾਬ ਇਹਨੇ ਵੀ ਸਾਡੇ ਘਰ 'ਚ ਕਿੱਦਾਂ ਖੁਸ਼ੀਆਂ ਆਉਣੀਆਂ।
ਚਲੋ ਚੱਲ ਤੂੰ ਜਾ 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 ਕੇ ਸਿਮਰਤ ਨਾਲ ਨਾ ਰੋਟੀ ਰੋਟੀ ਪਾ ਤੇ ਆਉਣ ਲੱਗੇ ਦੋ ਦੋ ਫੁਲਕੇ ਖਾਈਏ ਪੁੱਤ, ਚੱਲ ਜਾ।
ਜਾਂ ਸਿਮਰਤ ਕੋ ਬੈਠ।
ਅਜੇ ਵੈਸੇ ਹੀ ਥੋੜਾ ਥੋੜਾ ਕਰਦੀ ਹੈ, ਕੋਈ ਐਡੀ ਗੱਲ ਨਹੀਂ। ਸੁਣੋ, ਆਪਣੀ ਲੀਨ ਨੂੰ ਖੁਸ਼ ਰੱਖੇਗਾ ਨਾ? ਕੀਤੀ ਸੀ ਨਾ ਗੱਲ ਤੁਸੀਂ ਲੀਨ ਦੀ?
ਹਾਂ ਭੈਣ ਜੀ, ਉਹ ਤੇ ਮੇਰੇ ਦਿਮਾਗ 'ਚੋਂ ਨਿਕਲ ਗਈ, ਗੱਲਾਂ ਹੀ ਇੰਨੀਆਂ ਸੀ ਕਿ ਨਾ ਸਾਰੀਆਂ ਦੱਸਦੇ ਕਰਦੇ ਲੀਨ ਦਾ ਤੇ ਮੇਰੇ ਦਿਮਾਗ 'ਚੋਂ ਨਿਕਲ ਗਿਆ।
ਲੈ
ਬਾਕੀ ਚੱਲ ਇਹੋ ਜਿਹੀ ਕੋਈ ਗੱਲ ਨਹੀਂ, ਰੱਖੇਗਾ ਉਹ ਰੱਖੇਗਾ ਕਿਉਂ ਨਹੀਂ।
ਨਹੀਂ ਤੇ ਵਿਆਹੀ ਗਈ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਉਹਦਾ ਕੋਈ ਹੈਗਾ ਕਿ ਨਹੀਂ, ਕਿਉਂਕਿ ਮੈਂ ਤਾਂ ਉਸ ਦਿਨ ਹੀ ਤੁਹਾਨੂੰ ਪੁੱਛ ਲਿਆ ਬਾਲ ਬੱਚੇ ਵਾਲਾ, ਤੇ ਕਿਹਾ ਨਹੀਂ, ਤੇ ਉਹਨੇ ਨਹੀਂ ਪੁੱਛਿਆ ਬਾਲ ਬੱਚੇ ਵਾਲੀ ਕੀ ਕਿ ਨਹੀਂ ਹੈਗੀ।
ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਸਾਰੀ ਗੱਲ ਕਲੀਅਰ, ਐਡੀ ਕਿਹੜੀ ਗੱਲ ਆ, ਆਪਣਾ ਹੀ ਬੱਚਾ ਵਾ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਉਹ ਕਿਤੇ ਸਾਡੇ ਤੋਂ ਬਾਹਰ ਨਹੀਂਗਾ।
ਦੱਸੋ। ਨਹੀਂ ਨਹੀਂ, ਚਲੋ ਉਹ ਵੀ ਕੋਈ ਗੱਲ ਨਹੀਂ। ਜੇ ਮੈਂ ਤੁਹਾਨੂੰ ਵਿਚਲੀ ਗੱਲ ਕਵਾਂ, ਉਹ ਮਾਂ ਹੈ, ਮੈਂ ਨਾਨੀ ਵੀ ਆ ਤੇ ਮਾਂ ਵੀ ਆ। ਇੱਕ ਲਫ਼ਜ਼ ਨਾਲ ਲਫ਼ਜ਼ ਕਵਾਂਗੀ, ਕਦੀ ਕਦੀ ਬੱਚੇ ਮੰਨਦੇ, ਕਦੀ ਕਦੇ ਨਹੀਂ ਮੰਨਦੇ। ਦੁਨੀਆਦਾਰੀ 'ਚ ਸਭ ਕੁਝ ਵੇਖਿਆ ਸੀ। ਮੰਨ ਗਿਆ ਤੇ ਸੋਨੇ ਤੇ ਸੁਹਾਗਾ, ਨਾ ਮੰਨਿਆ ਤਾਂ ਵੀ ਕੋਈ ਪਰੇਸ਼ਾਨੀ ਨਹੀਂ। ਮੇਰਾ ਸਹਾਰਾ ਜਿੱਥੇ ਹਰਪ੍ਰੀਤ ਨੂੰ ਪਾਲਿਆ, ਸਿਮਰਤ ਨੂੰ ਪਾਲਿਆ, ਮੈਂ ਉਹਨੂੰ ਪਾਲ ਲਾਂਗੀ।
ਚੱਲ ਕੋਈ ਗੱਲ ਨਹੀਂ ਭੈਣ ਜੀ।
ਇਹ ਤੁਹਾਡੀ ਮੇਰੀ ਆਪਸ ਦੀ ਗੱਲ ਹੈ, ਇਹ ਮੁੰਡੇ ਦੇ ਕੰਨੀ ਆਵਾਜ਼ ਨਾ ਪਾਣਾ ਪਹਿਲਾਂ, ਹੋ ਸਕੇ ਤਾਂ ਉਹਨੂੰ ਇਹੀ ਕਹਿਣਾ,
ਨਹੀਂ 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 ਭੈਣ ਜੀ, ਆਪਾਂ ਤੇ ਕੋਸ਼ਿਸ਼ ਇਹੀ ਕਰਨੀ ਆ ਕਿ ਕੁੜੀ ਨੂੰ ਨਾਲ ਹੀ ਲੈ ਕੇ ਜਾਣ। ਬਾਕੀ ਕੋਈ ਗੱਲ ਨਹੀਂ, ਜੇ ਨਾ ਮੰਨਿਆ ਤੇ ਅਸੀਂ ਗਏ ਆ, ਤੁਸੀਂ ਗਏ ਆ, ਆਪਾਂ ਰਲ ਕੇ ਪਾਲ ਲਾਂਗੇ।
ਕਿਉਂਕਿ ਸਿੱਧੀ ਜੀ ਗੱਲ ਹੈ, ਜਦੋਂ ਕਹਿੰਦੇ ਨਾ ਦੂਜਾ ਵਿਆਹ ਹੋਵੇ ਤੇ ਬੱਚਾ ਹੋਵੇ, ਤੇ ਇੱਕ ਦੋ ਮਹੀਨੇ ਤੇ ਹਰ ਕੋਈ ਕਹਿੰਦਾ ਬੱਚਾ ਕੋਲ ਰੱਖੋ, ਤੇ ਉਹ ਤੇ ਚਲੋ ਮੇਰੀ ਜ਼ਿੰਮੇਵਾਰੀ ਹੈ, ਮੈਂ ਦੋ ਮਹੀਨੇ ਕੀ ਮੈਂ ਤੇ ਵਿਆਹ ਤੱਕ ਵੀ ਬੱਚੇ ਦਾ ਕਰਾਂਗੀ, ਰੱਖਾਂਗੀ ਆਪਣੇ, ਮੈਨੂੰ ਨਹੀਂ ਕੋਈ ਦਿੱਕਤ, ਮੈਂ ਤੇ ਲਾ ਲੂੰਗੀ ਗੱਲ ਨਾਲ ਪਾਲ ਲੂੰਗੀ, ਪਰ ਉਹਦਾ ਥੋੜਾ ਔਖਾ ਹੈ।
ਹਾਂਜੀ ਹਾਂਜੀ।
ਹਰਪ੍ਰੀਤ ਦਾ।
ਚਲੋ ਕੋਈ ਨਹੀਂ, ਆਪਾਂ ਕਰਾਂਗੇ ਗੱਲ, ਫਿਰ ਸੋਚ ਲੈਂਦੇ।
ਉਹ ਲੀਨ ਬਿਨਾਂ ਨਹੀਂ ਰਹੇਗੀ। ਵੈਸੇ ਤੇ ਦਿਲ ਦੀ ਗੱਲ ਪੁੱਛੋ ਨਾ ਤੇ ਮੈਂ ਇਹੀ ਕਵਾਂਗੀ, ਲੀਨ ਮੇਰੇ ਕੋਲ ਹੀ ਰਹਿ ਜੇ, ਕਿਉਂਕਿ ਜਦ ਲੀਨ ਉਹਦੇ ਸਾਹਮਣੇ ਰਹੇਗੀ ਨਾ, ਅਰਜਨ ਅੱਖਾਂ ਤੋਂ ਦੂਰ ਨਹੀਂ ਹੋ ਪਾਣਾ ਉਹਦੀਆਂ।
ਇਹ ਵੀ ਗੱਲ ਸਹੀ ਹੈ ਭੈਣ ਜੀ, ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਇਸ ਬਾਰੇ ਵੀ।
ਕਿਉਂਕਿ ਕਿਤੇ ਨਾ ਕਿਤੇ ਉਹਦੇ ਨਾਲ ਜੁੜੀ ਹੋਈ ਹੈ, ਤੇ ਜੇ ਲੀਨ ਨੂੰ ਮੈਂ ਰੱਖ ਲਿਆ ਨਾ, ਆਪਣਾ ਘਰ ਸੋਹਣੀ ਤਰ੍ਹਾਂ, ਮੈਂ ਕੋਸ਼ਿਸ਼ ਪਹਿਲਾਂ ਇੱਧਰੋਂ ਵੀ ਕਰਾਂਗੀ, ਪਰ ਉਹ ਨਾ ਨਾ ਹੋਵੇ ਮੁੰਡਾ ਖੁਦ ਚਾਹੁੰਦਾ ਹੋਵੇ ਚੱਲ ਬੱਚਾ ਆ ਜਾਵੇ।
ਚਲੋ ਜੇ ਮੁੰਡਾ ਨਾ ਮੰਨਿਆ ਨਾ, ਆਪਾਂ ਜ਼ਬਰਦਸਤੀ ਨਹੀਂ ਕੋਈ ਕਰਨੀ।
ਹਾਂ, ਸਾਡੇ ਵੱਲੋਂ ਦੋਨੋਂ ਗੱਲਾਂ ਪ੍ਰਪੇਅਰ ਹੈ।
ਆਪਣੀ ਸਹਿਮਤੀ ਨਾਲ ਜੇ ਖੜਨਾ ਹੋਏਗਾ ਨੇ ਤਾਂ ਵੀ ਠੀਕ ਆ, ਨਹੀਂ ਤੇ ਫਿਰ ਆਪਾਂ ਤੇ ਬੈਠੇ ਹੀ ਆ।
ਹਾਂ, ਬੈਠੇ ਹੀ ਆ, ਤੇ ਮੈਂ ਇਹਨੂੰ ਹੀ ਸਮਝਾਉਣਾ ਮੇਨ।
ਕੋਈ ਨਹੀਂ, ਤੁਸੀਂ ਹੌਲੀ ਹੌਲੀ ਨਾ ਇਹਦੇ ਕੰਨ 'ਚ ਨਾ ਗੱਲ ਪਾਣੀ ਸ਼ੁਰੂ ਕਰ ਦੋ।
ਨਹੀਂ ਨਹੀਂ, ਮੈਨੂੰ ਨਾ ਦਿਮਾਗ 'ਚ ਇੱਕੋ ਗੱਲ ਆਈ ਹੈ ਕਿ ਮੁੰਡਾ ਐ ਨਾ ਕਵੇ ਮੈਂ ਸਿਰਫ ਤਲਾਕਸ਼ੁਦਾ ਬੱਚਾ ਨਹੀਂ ਗਾ ਤੇ ਇਹਦਾ ਤਾਂ ਬੱਚਾ ਹੈਗਾ ਤੇ ਮੈਂ ਨਹੀਂ ਰੱਖਣੀ। ਮੈਨੂੰ ਬਸ ਇਹ ਤੋਂ ਆਉਂਦੀ, ਇਹ ਨਾ ਕਹਿ ਦੇਵੇ ਕਿਤੇ।
ਤੁਸੀਂ ਟੈਨਸ਼ਨ ਨਾ ਲਓ, ਮੈਂ ਕਹਿਣਾ ਮੈਂ ਤਾਂ ਸਾਰੀ ਗੱਲ ਕਲੀਅਰ ਕਰਕੇ ਨਾ ਉਹਨਾਂ ਨਾਲ ਤੁਹਾਨੂੰ ਦੱਸ ਦਾਂਗੀ। ਤੇ ਬਾਕੀ ਫਿਰ ਆਪਾਂ ਜਾਣਾ ਹੀ ਆ ਘਰ ਵੇਖਣ, ਭਾਜੀ ਨੂੰ ਵੀ ਲੈ ਕੇ, ਨਾਲੇ ਭਾਜੀ ਮਿਲਣਗੇ, ਨਾਲੇ ਆਪਾਂ ਉੱਥੇ ਗੱਲ ਕਲੀਅਰ ਕਰ ਲਾਂਗੇ ਤੁਹਾਡੇ ਸਾਹਮਣੇ।
ਚਲੋ ਠੀਕ ਹੈ, ਪਰਿਵਾਰ ਵੱਲੋਂ ਤਾਂ ਚੰਗਾ ਹੀ ਲੱਗਾ ਮੈਨੂੰ, ਤਾਂ ਬਹੁਤ ਸੋਹਣਾ ਲੱਗਾ, ਮੂੰਹ ਮੱਥੇ ਲੱਗਾ ਨਾ, ਬਹੁਤ ਹੀ ਵਧੀਆ ਲੱਗਾ ਹੈਗਾ ਵਾ।
ਠੀਕ ਹੈ ਨਾ?
ਕਿਉਂਕਿ ਜਦੋਂ ਅਰਜਨ ਨੂੰ ਪਹਿਲੀ ਵਾਰੀ ਵੇਖਿਆ ਸੀ ਨਾ, ਪਹਿਲੇ ਦਿਨ ਹੀ ਨਾ ਮਨ ਖੱਟਾ ਹੋਇਆ ਸੀ ਕਿਸੇ ਗੱਲੋਂ ਮੇਰਾ, ਫੇਰ ਮੈਂ ਕੁੜੀ ਕਰਕੇ ਚੁੱਪ ਕਰ ਗਈ।
ਚਲੋ ਬਸ ਕਰੋ ਭੈਣ ਜੀ, ਛੱਡ ਦੋ ਪੁਰਾਣੀਆਂ ਗੱਲਾਂ, ਆਪਾਂ ਪੁਰਾਣੀਆਂ ਗੱਲਾਂ ਨੂੰ ਜ਼ਰੂਰ ਯਾਦ ਕਰਨਾ। ਚਲੋ ਕੁੜੀਆਂ ਨੇ ਰੋਟੀ ਪਾਈ ਹੋਣੀ ਆ, ਖਾਈ ਹੁਣ।
ਚਲੋ ਚੱਲੀਏ, ਆ ਜਾਓ।
ਮੈਂ ਤਾਂ ਹੁਣ ਕਿੰਨਾ ਚਿਰ ਬਹਿ ਲਿਆ, ਭਾਜੀ ਤੇ ਹਜੇ ਤੱਕ ਆਏ ਨਹੀਂ ਆ। ਤੇ ਹੁਣ ਤੁਸੀਂ ਕੋਈ ਸਲਾਹ ਸਲੂਹ ਕੀਤੀ ਹਜੇ ਕਿ ਨਹੀਂ?
ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਟਾਈਮ ਹੀ ਨਹੀਂ ਲੱਗਾ ਗੱਲ ਕਰਨ ਦਾ।
ਟਾਈਮ ਹੀ ਨਹੀਂ ਲੱਗਾ। ਤੁਸੀਂ ਕਿਤੇ ਬਾਹਰ ਜਾ ਕੇ ਸਲਾਹ ਕਰਨੀ, ਘਰੇ ਤੇ ਸਲਾਹ ਕਰਨੀ ਆ। ਤੁਹਾਨੂੰ ਸਗੋਂ ਕਾਹਲੀ ਪੈਣੀ ਚਾਹੀਦੀ ਆ, ਤੇ ਕਾਹਲੀ ਮੈਨੂੰ ਪਈ ਆ। ਮੈਂ ਤੇ ਇੱਥੇ ਜਰਾ ਕੁ ਆਈ ਹਾਂ ਬੁਟੀਕ ਵਾਲੀ ਤੱਕ, ਤੇ ਮੈਂ ਕਿਹਾ ਚੱਲ ਪੁੱਛ ਹੀ ਜਾਵਾਂ, ਕੀ ਪਤਾ ਕੋਈ ਸਲਾਹ ਬਣੀ ਹੋਵੇ ਇਹਨਾਂ ਦੀ।
ਪਤਾ ਕੀ ਹੋਇਆ, ਪਰਸੋਂ ਤੁਸੀਂ ਗੱਲ ਕੀਤੀ ਸਾਰੀ, ਘਰ ਆਈ ਤਾਂ ਇਹਨਾਂ ਨੇ ਦੁਕਾਨਾਂ ਦਾ ਕਹਿੰਦੇ ਸੀ ਕਿ ਅੰਜੂ ਚੱਲ ਪਹਿਲਾਂ ਦੁਕਾਨਾਂ ਦਾ ਕਰ ਆਈਏ, ਲੱਗਦੇ ਹੱਥ ਪੈਸਾ ਇੱਧਰ ਉੱਧਰ ਨਾ ਕਿਤੇ ਲੱਗ ਜਾਵੇ, ਦੁਕਾਨਾਂ ਤੇ ਹੀ ਲਾ ਦਈਏ। ਦੁਕਾਨਾਂ ਵੱਲ ਹੋਏ ਆ, ਮੁਰਗੇ ਦੀ ਕੁੜੀ ਬਿਮਾਰ ਪੈ ਗਈ, ਫੇਰ ਉਹਨੂੰ ਦਵਾਈ ਲੈਣ ਦੇ ਚੱਕਰ 'ਚ ਤੁਰੇ ਰਹੇ ਆ। ਤੇ ਅੱਜ ਹੁਣ ਉਹ ਸਰਦੀਆਂ ਦੇ ਕੱਪੜੇ ਖਰੀਦਣ ਗਈ ਹੋਈ ਆ, ਬਸ ਮੌਕਾ ਹੀ ਨਹੀਂ ਮਿਲਿਆ। ਬੰਦਾ ਇਹੋ ਜਿਹੀ ਗੱਲ ਤੇ ਬਹਿ ਕੇ ਆਰਾਮ ਨਾਲ ਹੀ ਕਰਦਾ, ਮੈਂ ਕਿੱਦਾਂ ਗੱਲ ਕਰਦੀ ਦੱਸੋ।
ਤੁਸੀਂ ਮੌਕੇ ਲੱਭਦੇ ਰਹਿਣਾ ਵਾ ਤੇ ਚੰਗੇ ਰਿਸ਼ਤੇ ਤੈਨੂੰ ਪਤਾ ਹੱਥੋਂ ਨਿਕਲ ਜਾਂਦੇ ਹੁੰਦੇ ਆ। ਤੇ ਉਧਰੋਂ ਮੁੰਡੇ ਨੂੰ ਕੋਈ ਹੋਰ ਰਿਸ਼ਤਾ ਆ ਗਿਆ ਨਾ, ਫਿਰ ਤੁਸੀਂ ਵਹਿੰਦੇ ਰਹਿਣਾ ਵਾ, ਚੰਗਾ ਰਿਸ਼ਤਾ ਹੱਥੋਂ ਨਿਕਲ ਜਾਣਾ ਤੁਹਾਡੇ।
ਹਮ। ਨਹੀਂ ਨਹੀਂ, ਤੁਸੀਂ ਹੱਥ 'ਚ ਰੱਖੋ ਨਾ, ਅਗਲੇ ਨੂੰ ਸਮਝਾ ਕੇ ਰੱਖੋ ਕਿ ਹਰ ਚੀਜ਼ ਨੂੰ ਟਾਈਮ ਲੱਗਦਾ ਵੈ।
ਮੈਂ ਤੇ ਸਮਝਾਇਆ ਹੀ ਆ। ਤੇ ਹੁਣ ਵੇਖ, ਹੁਣ ਮੈਂ ਕਦੋਂ ਦੀ ਡਿੱਕਣ ਨਹੀਂ, ਮੈਂ ਤੇ ਕਿਹਾ ਚੱਲ ਮੇਰੇ ਹੁੰਦਿਆਂ ਭਾਜੀ ਆ ਜਾਣ ਤੇ ਮੈਂ ਗੱਲ ਕਰਕੇ ਜਾਵਾਂ। ਉਹ ਹੁਣ ਪਿਓ ਧੀ ਜੋਂ ਬਾਜ਼ਾਰ ਗਏ, ਮੁੜੇ ਹੀ ਨਹੀਂ ਅਜੇ ਤੱਕ।
ਮੈਂ ਸੇਵਕ ਨੂੰ ਫੋਨ ਕੀਤਾ ਸੀ, ਸੇਵਕ ਕੋ ਟਾਈਮ ਹੀ ਨਹੀਂ ਹੁੰਦਾ। ਸੇਵਕ ਕਿਹੜੀਆਂ ਹਵਾਵਾਂ 'ਚ ਉੱਡਿਆ ਫਿਰਦਾ, ਘਰ ਹੀ ਨਹੀਂ ਟਿਕਦਾ ਨਾ ਇੱਧਰ ਆਂਦਾ ਵੈ।
ਉਹ ਵੀ ਇੱਥੇ ਨਾ ਕੋਈ ਬਿਜ਼ਨਸ ਲੱਗੇ ਸੀ ਸਟਾਰਟ ਕਰਨ, ਤੇ ਉਹਦੇ ਵੱਲ ਭੱਜਾ ਫਿਰਦਾ ਵਾ। ਕੋਈ ਗੱਲ ਨਹੀਂ, ਤੇ ਆਊਗਾ ਉਹ ਵੀ।
ਚਲੋ ਚੰਗੀ ਗੱਲ ਹੈ,
ਤੇ ਫਿਰ ਮੈਂ ਏਦਾਂ ਕਰਾਂ, ਲੈ ਕੁੜੀ ਦਾ ਫੇਰ ਫੋਨ ਆ ਗਿਆ ਲੱਗਦਾ।
ਘਰ ਇਕੱਲੀ ਹੈ ਨਾ ਫਿਰ ਉਹ।
ਸਿਮਰਤ ਸਿਮਰਤ ਵੀ ਘਰ ਕੱਲੀ, ਤੁਹਾਨੂੰ ਪਤਾ ਹਜੇ ਨਿਆਣਾ ਵੀ ਛੋਟਾ ਵਾ।
ਹੂੰ,
ਤੇ ਮੈਂ ਫਿਰ ਏਦਾਂ ਕਰਦੀ, ਮੈਂ ਚੱਲਦੀ ਆ ਤੇ ਤੁਸੀਂ ਨਾ ਸਲਾਹ ਕਰ ਲਓ ਫਟਾਫਟ।
ਬਹਿ ਜਾਂਦੇ ਥੋੜੀ ਦੇਰ, ਆਉਣ ਵਾਲੇ ਹੈਗੇ ਸੀ ਉਹ।
ਮੈਂ ਤੇ ਕਦੋਂ ਦੀ ਤੁਹਾਡੇ ਸਾਹਮਣੇ ਬੈਠੀ ਡਿੱਕਣ ਹੀ ਦੀ ਕਿ ਚੱਲ ਆ ਜਾਣਾ ਤੇ ਮੈਂ ਆਪ ਹੀ ਗੱਲ ਕਰ ਜਾ, ਤੁਹਾਨੂੰ ਨੀ ਟਾਈਮ ਲੱਗਣ ਦਿਆ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਅੱਜ ਨਾ ਸਾਰੀ ਗੱਲ ਕਰਕੇ ਨਾ ਤੇ ਮੈਨੂੰ ਸਵੇਰ ਤੱਕ ਫੋਨ ਕਰ ਦਿਓ।
ਠੀਕ ਹੈ।
ਫਿਰ ਮੈਂ ਸੇਵਕ ਨਾਲ ਗੱਲ ਕਰਕੇ ਤੇ ਟਾਈਮ ਸੈੱਟ ਕਰਕੇ ਨਾ ਤੇ ਭਾਜੀ ਨੂੰ ਵੀ ਮੁੰਡੇ ਨਾਲ ਮਿਲਾ ਦਿੰਦੀ।
ਹਾਂ, ਇਹ ਕੰਮ ਪਹਿਲਾਂ ਕਰ ਦੋ, ਇਹ ਆਪਸ ਚ ਮਿਲਣ। ਜਿਹੜਾ ਮੇਰੇ ਸਿਰ ਸੋਟਾ ਮਾਰਦਾ ਨਾ ਹਰ ਗੱਲ ਦਾ, ਜਾ ਕੇ ਚੰਗੀ ਤਰ੍ਹਾਂ ਘਰ ਬੂਆ ਵੀ ਵੇਖ ਆਏਗਾ। ਲੱਖ ਤੁਸੀਂ ਵਿੱਚ ਗਏ ਹੋ, ਆਪਣੀ ਅੱਖੀ ਵੇਖ ਆਏਗਾ, ਸਭ ਕੁਝ ਸਮਝ ਲਏਗਾ।
ਹਾਂਜੀ ਹਾਂਜੀ
ਕੱਲ ਨੂੰ ਮੈਨੂੰ ਤਾਂ ਨਹੀਂ ਕੋਈ ਕੁਝ ਕਹੇਗਾ। ਨਾਲ ਮੈਂ ਵੀ ਤਾਂ ਤੁਹਾਡੇ ਰਾਹੀਂ ਮਿਲਣ ਲੱਗੀ ਆ।
ਮੈਂ ਤੇ ਮੈਂ ਤੇ ਭੈਣ ਜੀ ਤਾਈਓ ਪਹਿਲੇ ਮੁੰਡਾ ਆਪਣੇ ਘਰ ਹੀ ਵਿਖਾਇਆ ਸੀ ਕਿ ਘਰ ਬਾਹਰ ਜਿਹੜਾ ਨਾ ਆਪਾਂ ਬਹਾਨੇ ਨਾਲ ਜਦੋਂ ਉਦੋਂ ਹੀ ਜਾਵਾਂਗੇ ਜਦੋਂ ਭਾਜੀ ਵੀ ਹੋਣਗੇ ਨਾਲ। ਭਾਜੀ ਚੱਲ ਚੰਗੀ ਤਰ੍ਹਾਂ ਵੇਖ ਲੇਖ ਲੈਣਗੇ, ਪਤਾ ਹੋਊਗਾ ਉਹਨਾਂ ਨੂੰ ਵੀ ਵੀ ਕਿੱਥੇ ਆ, ਕੌਣ ਛਾਣ ਵੀ ਕਰਨੀ, ਉਹ ਲਾਗੋਂ ਬੰਨੋਂ ਪੁੱਛ ਗਿੱਛ ਲੈਣਗੇ। ਬੰਦਿਆਂ ਦੇ ਸੌ ਵਾਕਬ ਨਿਕਲ ਆਉਂਦੇ ਆ ਲਾਗੋਂ ਪਾਸੇ।
ਬਿਲਕੁਲ ਬਿਲਕੁਲ, ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਰ ਲੈਣੀ, ਏਦਾਂ ਹੀ ਕਰ ਲੈਣੀ। ਠੀਕ ਹੈ।
ਹਾਂ ਚਲੋ ਠੀਕ ਹੈ, ਕਰਕੇ ਸਲਾਹ ਤੇ ਮੈਨੂੰ ਕਰ ਦਿਓ ਫੋਨ ਫਿਰ।
ਚੰਗਾ, ਮੈਂ ਤਾਂ ਸਗੋਂ ਕਹਿੰਦੀ ਸੀ ਬਹਿ ਜਾਂਦੇ ਦੋ ਘੜੀ ਬੰਦੇ, ਮੈਂ ਦੋ ਦੋ ਘੁੱਟ ਚਾਹ ਬਣਾਉਂਦੀ ਹੁੰਦਾ, ਠੰਡ 'ਚ ਜਿੰਨੀ ਮਰਜ਼ੀ ਪੀਵੀ ਜੋ ਚਾਹ।
ਨਹੀਂ, ਚਾਹ ਅੱਗੇ ਪੀ ਤੇ ਲਈ, ਹੁਣ ਚਾਹ ਵੀ ਜ਼ਿਆਦਾ ਪੀ ਪੀ ਮੁੜ ਕੇ ਗੈਸ ਬਣ ਜਾਂਦੀ ਆ।
ਚਲੋ ਠੀਕ ਹੈ, ਫਿਰ ਮੈਂ ਫੋਨ ਤੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੀ।
ਚਲੋ ਚਲੋ ਠੀਕ, ਚੰਗਾ।
ਗੁਰਜੀਤ ਭੈਣ ਜੀ ਗੱਲ ਤੇ ਬਿਲਕੁਲ ਸਹੀ ਕਰਕੇ ਗਏ ਨੇ ਕਿ ਚੰਗੇ ਰਿਸ਼ਤੇ ਨਾ ਹੱਥੋਂ ਨਿਕਲ ਜਾਣ, ਮੁੜ ਕੇ ਹੱਥ ਮੱਲੀ ਦੇ ਨੇ। ਕਰਨਾ ਤੇ ਹੈਗਾ ਕੁੜੀ ਦਾ ਵਿਆਹ, ਅੱਜ ਨਹੀਂ ਤੇ ਕੱਲ ਭੱਲ ਕੇ ਕਰਨਾ ਹੈ। ਤੇ ਹੁਣ ਕਰ ਦਿੰਨੇ ਆ। ਨਾਲ ਮੁੰਡਾ ਵੀ ਕੱਲਾ ਕੱਲਾ ਵੈ, ਨਾ ਬਹੁਤੇ ਰਿਸ਼ਤੇ ਨਾਤੇ, ਉਤੋਂ ਬਾਹਰ ਦਾ ਵੀ ਜੇ ਸਬੱਬ ਬਣਿਆ ਤੇ ਕੱਲ ਨੂੰ ਬਣ ਜਾਏਗਾ। ਪਰ ਇਹਦੇ ਪਿਓ ਨਾਲ ਕੌਣ ਗੱਲ ਕਰੇ, ਸਿਰ ਦੇ ਵਾਲਾਂ ਨੂੰ ਪੈਣ ਵਾਲਾ। ਫੇਰ ਰਿਸ਼ਤੇ 'ਚ ਵੜ ਗਈ ਆ, ਫੇਰ ਰਿਸ਼ਤਾ ਲੱਭ ਲਿਆਈ, ਫੇਰ ਆਪਣੀ ਕਰਨ ਲੱਗੀ ਆ। ਇਹ ਤਾਂ ਮੈਂ ਸੁਣਨੀ ਨਹੀਂ ਨਾ ਹੁਣ। ਹੁਣ ਤਾਂ ਆਪੇ ਜਾਏਗਾ, ਪੁੱਛੇਗਾ ਗਿੱਛੇਗਾ, ਆਪੇ ਹੀ ਹਾਂ ਕੁੜੀ ਕੋ ਕਰਵਾਏਗਾ। ਮੈਂ ਤੇ ਕੁੜੀ ਨਾਲ ਵੀ ਨਹੀਂ ਮੱਥਾ ਮਾਰਨਾ, ਪਤਾ ਨਹੀਂ ਕੀ ਝੱਲ ਖਲੇਰਦੀ ਕਿਸੇ ਵੇਲੇ ਤੇ ਕਿਸੇ ਵੇਲੇ ਚੰਗੀ ਹੋ ਜਾਂਦੀ ਹੈ। ਸਮਝ ਨਹੀਂ ਆਉਂਦੀ ਮੇਰੀਆਂ ਮੁਸੀਬਤਾਂ ਕਦੋਂ ਖਤਮ ਹੋਣਗੀਆਂ। ਇੱਕ ਜਾਂਦੀ ਤੇ ਦੂਜੀ ਤਿਆਰ ਹੋ ਜਾਂਦੀ ਹੈ। ਇੱਧਰ ਹੀ ਆਇਓ, ਇੱਧਰ ਬੈਠੀ ਹੋਈ ਮੈਂ।
ਨਾ ਤੂੰ ਸੋਫੇ ਤੇ ਬੜਾ ਸੱਜ ਕੇ ਬੈਠੀ ਆ, ਕੁੜੀ ਨੂੰ ਅੰਦਰ ਇਕੱਲੇ ਨੂੰ ਲੰਮੇ ਪਾਏ, ਜੇ ਪਲਟ ਕੇ ਡਿੱਗ ਜੇ ਤੇ ਕੌਣ ਜ਼ਿੰਮੇਵਾਰ ਆ?
ਤੂੰ ਹੀ ਤੂੰ ਹੀ ਜ਼ਿੰਮੇਵਾਰ।
ਨਾ ਇੱਥੇ ਤੂੰ ਬੈਠੀ ਕਿ ਮੈਂ ਬੈਠਾ? ਮੈਂ ਤਾਂ ਬਾਹਰੋਂ ਆਇਆ।
ਹਾਂ, ਬੜਾ ਹੀ ਬੋਲਦੇ ਹੋ ਬਾਬਾ। ਦੋ ਮਿੰਟ ਬਹਿ ਕੇ ਗਈ ਆ ਤੇ ਬੈਠੀ ਕਿਉਂ ਆ? ਮੰਜੇ ਤੇ ਵੀ ਜਾ ਕੇ ਜੁੜਨਾ ਸੀ, ਵੇਖਿਆ ਨਹੀਂ ਲਾਗੇ ਸਾਰੇ ਸਰਾਣੇ ਲਾਏ ਤੇ ਕੰਬਲ ਟੇਢਾ ਕਰਕੇ ਲਾਇਆ, ਐਡੀ ਵੀ ਉਹ ਭੁੜਕਦੀ ਨਹੀਂ ਅਜੇ।
ਨਾ ਬੂਹੇ ਕੋ ਕਦੇ ਕੋਲ ਖੁੱਲੇ ਛੱਡੇ ਈ। ਉਹ ਕੋਈ ਲੁੱਕ ਕੇ ਆ ਗਿਆ ਬਹਿ ਗਿਆ ਨਾ ਤੇ ਤੇਰੇ ਸਵੇਰ ਨੂੰ ਤੇਰੀ ਚੀਕਾਂ ਹੀ ਨਿਕਲਣੀਆਂ ਈ ਤੇ ਵਹਿੰਦੀ ਫਿਰੀ।
ਬੋਲਿਆ ਬੋਲਿਆ ਆ ਹੁਣੇ ਗੁਰਜੀਤ ਭੈਣ ਜੀ ਆਏ ਸੀ, ਰੱਖਾਂ ਹੀ ਕੱਪੜੇ।
ਕੀ ਹੋ ਗਿਆ ਮੰਮੀ? ਉਹ ਬੜੀ ਗੁੱਗੂ ਮੁੱਗੂ ਬਣਾ ਕੇ ਉਹਨੂੰ ਸਵਾਇਆ ਹੋਇਆ ਜੇ।
ਆ ਵੇਖਿਆ ਕੁੜੀ ਨੇ ਵੇਖ ਲਿਆ ਨਾ ਕਿੰਨੇ ਸੋਹਣੇ ਤਰੀਕੇ ਰੱਖਿਆ, ਹਜੇ ਉਹ ਇੰਨੇ ਵੀ ਪਾਸੇ ਨਹੀਂ ਪਲਟਦੀ।
ਐ ਕਿੰਨਾ ਮੰਮੀ, ਸਮਾਨ ਰੱਖ ਦਿੱਤਾ ਦੂਜੇ ਕਮਰੇ 'ਚ ਤੇ ਧਿਆਨ ਨਾਲ ਖੋਲ ਲਿਓ ਹੈ।
ਉਹ ਕੋਈ ਨਹੀਂ, ਮੈਂ ਸਾਂਭ ਲਵਾਂਗੀ। ਡਟੋਲ ਚ ਪਹਿਲਾਂ ਇੱਕ ਵਾਰੀ ਨਾ ਕੱਪੜੇ ਕੱਢ ਦਵਾਂਗੀ, ਕਿਉਂਕਿ ਬਾਜ਼ਾਰ ਦੇ ਕੱਪੜਿਆਂ ਨੂੰ ਕੋਈ ਨਾ ਲੱਗੇ ਹੁੰਦੇ ਨੇ, ਕੋਈ ਘੱਟਾ ਮਿੱਟੀ ਲੱਗਾ ਹੁੰਦਾ ਵਾ।
ਹੱਥ ਵਗੈਰਾ ਲੱਗੇ।
ਤੁਸੀਂ ਹਮੇਸ਼ਾ ਮੇਰੇ ਸਿਰ ਦੇ ਵਾਲਾਂ ਨੂੰ ਨਾ ਪਿਆ ਕਰੋ।
ਚਲੋ, ਕੋਈ ਆਇਆ ਸੀ ਮੰਮੀ? ਦਰਵਾਜ਼ਾ ਖੁੱਲ੍ਹਾ।
ਹਾਂ, ਗੁਰਜੀਤ ਭੈਣ ਜੀ ਆਏ ਸੀ, ਹੁਣੇ ਹੋ ਕੇ ਗਏ ਨੇ।
ਅੱਛਾ, ਸਿਮਰਤ ਵੀ ਆਈ ਸੀ?
ਨਹੀਂ ਨਹੀਂ, ਸਿਮਰਤ ਨਹੀਂ ਆਈ, ਘੰਟਾ ਬਹਿ ਕੇ ਗਏ, ਤੁਹਾਨੂੰ ਉਡੀਕਦੇ ਗਏ ਨੇ।
ਕਿਉਂ, ਕੀ ਗੱਲ ਆ?
ਲੈ ਕਿਉਂ ਕੀ ਅਗਲੀ ਆ ਨਹੀਂ ਸਕਦੀ ਸਾਡੇ ਘਰ?
ਨਾ ਮੈਨੂੰ ਉਡੀਕ ਤੇ ਗਏ, ਮੈਂ ਤਦ ਕੇ ਆਂਦਿਆ ਵਾ
ਆਹੋ, ਦੱਸਣ ਲੱਗੀ ਆ।
ਕਿ ਉਦਾਂ ਹੀ ਮਿਲਣਾ ਤੇ ਤੈਨੂੰ ਮਿਲ ਕੇ ਚੱਲ ਗਏ ਆ।
ਨਹੀਂ, ਸਪੈਸ਼ਲ ਤੁਹਾਨੂੰ ਮਿਲਣ ਆਏ ਸੀ।
ਨਾ ਦੱਸ ਕੀ ਗੱਲ ਆ?
ਵੇਖੋ, ਗੱਲ ਮੈਂ ਕਰਨ ਲੱਗੀ ਹਾਂ ਸਿੱਧੀ ਤੇ ਸਪਸ਼ਟ ਜੀ। ਮੇਰੇ ਸਿਰ ਦੇ ਵਾਲਾਂ ਨੂੰ ਨਾ ਪਹਿਲਾਂ ਤੇ ਪੈਣਾ, ਤੇ ਦੂਜੀ ਤੂੰ ਗੱਲ ਧਿਆਨ ਨਾਲ ਸੁਣ ਲਵੀ। ਇਹ ਨਾ ਲੱਲੇ ਪੋਪੜੇ ਤੇ ਚੋਚਲੇ ਬਥੇਰੇ ਹੋ ਗਏ ਨੇ, ਜ਼ਿੰਦਗੀ ਹੈ ਇਹ ਜੀਣੀ ਹੈ। ਹੁਣ ਦੋ ਦੁਕਾਨਾਂ ਆਪਾਂ ਨਹੀਂ ਲੈ ਰਹੇ ਤੇ ਇੱਕ ਤਾਂ ਲੈਣ ਲੱਗਿਆ ਨਾ, ਗਾਂਹ ਵਧਣ ਲੱਗਿਆ ਨਾ, ਇਹਨੂੰ ਬੂਹੇ 'ਚ ਤਾਂ ਭਾਏ ਨਹੀਂ ਰੱਖਣਾ।
ਹੂੰ
ਕੱਲ ਨੂੰ ਕਦੀ ਨਾ ਕਦੀ ਭਲਕੇ ਨੂੰ ਤੋਰਨਾ ਨਾ, ਇਹਦੇ ਘਰ ਬਾਰ ਵਾਲੀ ਬਣਾਉਣਾ ਨਾ ਆਪਾਂ।
ਹਾਂ।
ਮੈਂ ਗਈ ਸੀ ਨਾ ਦੋ ਤਿੰਨ ਦਿਨ ਪਹਿਲਾਂ ਇਹਨੂੰ ਨਾਲ ਲੈ ਕੇ, ਜਿਸ ਦਿਨ ਤੁਸੀਂ ਦੁਕਾਨਾਂ ਚੈੱਕ ਕਰਨ ਗਏ ਕਿ ਕਿਹੜੀ ਲੈਣੀ ਕਿਹੜੀ ਨਹੀਂ, ਉਹ ਤਾਂ ਮਿਲਣੀ ਨਹੀਂ ਨਾ ਹੁਣ, ਫੁੱਲ ਵਾਲੀ ਤਾਂ ਮਿਲਣੀ ਨਹੀਂ ਸਾਨੂੰ।
ਹਾਂ, ਅੱਗੇ ਗੱਲ ਕਰ, ਕੀ ਗੱਲ ਆ?
ਕਰਨ ਲੱਗੀ ਆ।
ਬੁਝਾਰਤਾਂ ਨਾ ਨਾ ਪਾ ਫਿਰ।
ਬੁਝਾਰਤਾਂ ਨਹੀਂ ਪਾਉਣ ਦੀ। ਭੈਣ ਜੀ ਦੇ ਰਿਸ਼ਤੇ ਦੇ ਵਿੱਚ ਨਾ ਕੋਈ ਭਤੀਜਾ ਭਣੇਵਾਂ ਹੀ ਕੁਛ ਲੱਗਦਾ ਹੈਗਾ ਵੈ, ਉਹਦਾ ਰਿਸ਼ਤਾ ਦਿੰਦੇ ਪਏ ਨੇ।
ਨਾ ਤੂੰ ਫੇਰ ਵਿਆਹ ਤੋਂ ਜੱਬ ਪਾ ਲਿਆ। ਉਹ ਥੋੜਾ ਚਿਰ ਹੌਸਲਾ ਕਰ ਲੈ, ਕੁੜੀ ਨੂੰ ਰਹਿਣ ਦੇ ਘਰ 'ਚ। ਨਾ ਤੈਨਾਂ ਹੀ ਸਾਰੀਆਂ ਸਲਾਹਾਂ ਕਰਦੇ। ਅਰਜਨ ਨੇ ਆਇਆ ਤਾਂ ਉਹ ਵੀ ਤੇਨਾਂ ਸਲਾਹ ਕੀਤੀ, ਗੁਰਜੀਤ ਭੈਣ ਜੀ ਆਏ ਉਹ ਵੀ ਤੇਨਾਂ ਸਲਾਹ ਕੀਤੀ। ਨਾ ਸੇਵਕ ਮੇਰੇ ਨਾਲ ਸਵੇਰ ਦੁਕਾਨ ਵਿਖਾਉਣ ਗਿਆ ਵਾ, ਉਹਨੇ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਸਾਰੇ ਤੇਨਾਂ ਹੀ ਸਲਾਹਾਂ ਕਰਦੇ, ਉਹ ਮੈਨੂੰ ਘਰ ਘਰ ਵਾਸਤੇ ਰੱਖਿਆ। ਐਂਡ ਦੇ ਮੌਕੇ ਤੇ ਆਵਾਜ਼ ਮਾਰੇ ਜਦੋਂ ਡੋਲਾ ਤੋੜਦਾ ਤੂੰ।
ਹੋ ਗਏ। ਮੈਂ ਅੱਗੇ ਗਿਆ ਸੀ ਮੇਰੇ ਸਿਰ ਦੇ ਵਾਲਾਂ ਨੂੰ ਨਾ ਪੈਣਾ, ਨਜਾਇਜ਼ ਹੀ ਮੇਰੇ ਨਾਲ ਲੜੀ ਜਾਂਦੇ। ਹੁਣ ਸੇਵਕ ਨੇ ਤੁਹਾਡੇ ਨਾਲ ਗੱਲ ਕਿਉਂ ਨਹੀਂ ਕੀਤੀ, ਕੀ ਕਾਰਨ ਸੀ? ਕਿੰਨੇ ਲੋਕ ਤੁਸੀਂ ਖਲੋਤੇ ਸੀ ਸੜਕ ਤੇ ਖਲੋ ਕੇ, ਤੁਹਾਨੂੰ ਕਹਿੰਦਾ ਹਾਂਜੀ ਮਾਮਾ ਜੀ ਮੈਂ ਆਪਣੀ ਭੈਣ ਲਈ ਰਿਸ਼ਤਾ ਲੱਭਿਆ ਜੇ, ਕਹੋ ਤੇ ਮੈਂ ਕਰਾਦਾ ਗੱਲ। ਚੌਂ ਜਣਿਆਂ ਚ ਕਰਦਾ। ਉਹਨੇ ਘਰੇ ਆ ਕੇ ਗੱਲ ਕਰਨੀ ਸੀ ਜਾਂ ਉਹਦੀ ਮਾਂ ਨੇ ਕਰਨੀ ਸੀ ਜਾਂ ਹੀ ਘਰ ਆ ਜਾ ਕੇ ਗੱਲ। ਇਹ ਗੱਲਾਂ ਘਰਾਂ 'ਚ ਹੁੰਦੀਆਂ ਨੇ।
ਨਾ ਗੁਰਜੀਤ ਭੈਣ ਜੀ ਮੈਨੂੰ ਫੋਨ ਕਰ ਲੈਂਦੇ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ।
ਨਾ ਤੇ ਚੇਚਾ ਆਈ ਤੇ ਚੱਲ ਕੇ ਵਿਚਾਰੀ ਨਾਲ ਅਗਲੀ ਕਹਿੰਦੀ ਹੈ ਚੰਗਾ ਘਰ-ਬਾਰ ਹੈ, ਦੋ ਹੀ ਭਰਾ ਨੇ, ਇੱਕ ਭਰਾ ਬਾਹਰ ਆਪਣੀ ਫੈਮਿਲੀ ਨਾਲ ਪੱਕਾ, ਇੱਥੇ ਜ਼ਮੀਨ ਜਾਇਦਾਦ ਚੰਗੀ, ਮੁੰਡਾ ਇਕੱਲਾ ਇੱਥੇ ਰਹਿੰਦਾ, ਤਲਾਕ ਉਹਦਾ ਹੋਇਆ ਵਾ, ਦੋ ਮਹੀਨੇ ਕੇ ਡੇਢ ਮਹੀਨੇ ਕੇ ਜਨਾਨੀ ਰਹੀ ਹੈ, ਜਿਹੜੀ ਕਿ ਕਹਿੰਦੇ ਨਾ ਕਹਿੰਦੇ ਖਾਣਾ ਨਹੀਂ ਕਿਸੇ ਨੂੰ ਆਉਂਦਾ, ਬਹੁਤਾ ਹੀ ਕਿਸੇ ਅੱਤ ਤੋਂ ਹੀ ਅੱਤ ਗਈ ਸੀ। ਮਾਨ ਬੜਾ ਹੁੰਦਾ ਨਾ ਕਈਆਂ ਨੂੰ, ਉਹਨੂੰ ਚਾਹੀਦੀ ਘਰੇਲੂ ਚੰਗੀ, ਘਰ ਸਾਂਭਣ ਵਾਲੀ, ਪਰਿਵਾਰ ਨੂੰ ਜੋੜਨ ਵਾਲੀ। ਭਰਾ ਤਾਂ ਦੇ ਬਾਹਰ ਸੈੱਟ ਹੋ ਗਿਆ, ਕਲੇਸ਼ ਬੜੇ ਪਾਉਣ ਲੱਗ ਪਈ ਸੀ, ਪਰ ਉਹ ਕਹਿੰਦਾ ਮੈਂ ਆਪਣਾ ਘਰ ਬੂਆ ਉਹ ਨਹੀਂ ਛੱਡਣਾ ਜਿੱਥੇ ਮੇਰੀ ਮਾਂ ਨੇ ਮੈਨੂੰ ਪਾਲਿਆ ਪੋਸਿਆ। ਬੜੇ ਹੀ ਚੰਗੇ ਵਿਚਾਰਾਂ ਵਾਲਾ। ਮੈਂ ਉਹਨਾਂ ਗੱਲ ਕਰਕੇ ਵੇਖ ਲਈ, ਮਿਲ ਵੀ ਲਿਆ, ਤੇ ਤੁਹਾਨੂੰ ਮਿਲਵਾਉਣ ਦੀ ਤੇ ਗੱਲ ਕਰਨ ਡਈ ਆ।
ਪਾਪਾ, ਏਦਾਂ ਤੇ ਅਰਜਨ ਕੋਲ ਵੀ ਸਭ ਕੁਝ ਹੈਗਾ ਸੀ, ਇਹ ਜੋ ਕੁਝ ਦੱਸ ਰਹੇ ਨੇ, ਉਹ ਕੋਲ ਵੀ ਜ਼ਮੀਨ ਜਾਇਦਾਦ ਸਭ ਕੁਝ ਹੈਗਾ ਸੀ, ਤੇ ਬਾਅਦ ਚ ਕੀ ਨਿਕਲਿਆ? ਅਸੀਂ ਉਹਦੇ ਢਿੱਡ 'ਚ ਵੜ ਕੇ ਥੋੜੀ ਮੰਮੀ ਦੇਖਿਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਕਿ ਕੁੜੀਆਂ ਨੂੰ ਕਰਦੇ ਕੀ ਹੈ। ਠੀਕ ਹੈ, ਇੱਕ ਵਿਆਹ ਕਰ ਲਿਆ, ਕਿਸਮਤ ਮੇਰੇ ਵਰਗੀ ਮਾੜੀ ਨਿਕਲ ਆਈ ਸਾਡੇ ਲੋਕਾਂ ਦੀ, ਤੇ ਦੂਜਾ ਵਿਆਹ ਕਿਉਂ ਮੰਮੀ, ਕਿਉਂ? ਤੁਸੀਂ ਇੰਨੇ ਜੋਗੇ ਵੀ ਨਹੀਂ ਹੈਗੇ ਕਿ ਮੇਰੇ ਕੋਲ ਦੋ ਫੁਲਕੇ ਖਾਵਾਂਗੀ ਨਾ ਮੈਂ। ਕੀ ਗੱਲ, ਮੈਨੂੰ ਇੰਨਾ ਵੀ ਹੱਕ ਨਹੀਂ ਹੈਗਾ ਕਿ ਮੈਂ ਆਪਣੀ ਜ਼ਿੰਦਗੀ ਜੀ ਸਕਾਂ? ਤੁਸੀਂ ਸਗੋਂ ਕਹੋ ਨਹੀਂ, ਨਹੀਂ ਕਰਨਾ ਚਾਹੁੰਦੀ, ਨਹੀਂ ਚਾਹੁੰਦੀ, ਕੋਈ ਗੱਲ ਨਹੀਂ, ਘਰ ਹੈਗਾ ਉਹਦੇ ਵਾਸਤੇ, ਕੋਈ ਗੱਲ ਨਹੀਂ, ਆਪਣਾ ਜ਼ਿੰਦਗੀ ਜੀਵੇ। ਪਰ ਨਹੀਂ, ਤੁਹਾਨੂੰ ਤਾਂ ਔਖਾ ਲੱਗਦਾ ਹੈ ਕਿ ਦਾਲ ਨਾਲ ਫੁਲਕਾ ਹੀ ਖਾਣਾ। ਮੰਮੀ, ਮੈਂ ਤੁਹਾਡੇ ਕੋਲ ਕੀ ਮੰਗ ਲਿਆ ਦੱਸੋ? ਮੈਂ ਕੰਮ ਕਾਰ ਕਰ ਲੈਂਦੀ, ਨੌਕਰੀ ਕਰ ਲੈਂਦੀ ਆ, ਨਹੀਂ ਮੰਗਦੀ ਤੁਹਾਡੇ ਕੋਲੋਂ, ਮੈਂ ਕੁੜੀ ਵੀ ਪਾਲ ਲੂੰਗੀ। ਤੁਸੀਂ ਬਸ ਧੱਕਾ ਦਿੰਦੇ ਜੇ, ਬਸ ਫਟਾਫਟ ਕੁੜੀ ਤੋੜ ਦਈਏ।
ਮੈਂ ਹੁਣ ਦੱਸ।
ਹੱਦ ਹੋ ਗਈ ਹੈ।
ਮੇਰੀ ਗੱਲ ਸੁਣ, ਤੂੰ ਹੀ ਤਾਂ ਪਤਾ ਨਾ ਕਿ ਨਾ ਸਮਝੀਆਂ ਵਾਲੀਆਂ ਗੱਲਾਂ ਕਰਦੀ ਵੀ। ਠੀਕ ਹੈ ਉਹਦੀ ਗੱਲ ਕਹਿਣੀ ਕਿ ਘਰ ਰਹਿਣਾ ਚਾਹੁੰਦੀ ਹੈ ਹਜੇ ਕੁਛ ਚਿਰ, ਇਹ ਗੁਰਜੀਤ ਭੈਣ ਜੀ ਨੇ ਮੈਨੂੰ ਕਿਹਾ, ਮੈਂ ਨਹੀਂ ਕਿਹਾ ਕੁਝ ਵੀ।
ਤੇ ਮਨਾ ਕਰ ਦੋ ਨਾ ਮੰਮੀ, ਕਹਿ ਦੋ ਨਹੀਂ ਕਰਨਾ ਵਿਆਹ।
ਕਰ ਕਰਦੇ ਨਹੀਂ ਮਨਾ, ਕਰਦੇ ਨਹੀਂ ਮਨਾ, ਕੋਈ ਗੱਲ ਨਹੀਂ।
ਹਾਂ, ਮਨਾ ਕਰ ਦੋ। ਪਾਪਾ, ਮੈਂ ਨਹੀਂ ਜੇ ਵਿਆਹ ਕਰਨਾ, ਮੈਂ ਹੁਣ ਏਦਾਂ ਖੁਸ਼ ਹਾਂ, ਮੈਂ ਆਪਣੀ ਕੁੜੀ ਦੇ ਸਹਾਰੇ ਜ਼ਿੰਦਗੀ ਜੀ ਲਾਂਗੀ।
ਆ ਵੇ ਇਹਦਾ ਫੈਸਲਾ ਬਸ ਗਲਤ। ਕੱਲਿਆਂ ਜ਼ਿੰਦਗੀ ਨਹੀਂ ਕੱਟੀ ਜਾਂਦੀ ਪੁੱਤ।
ਕੋਈ ਗੱਲ ਨਹੀਂ,
ਤੇ ਮੰਮੀ, ਤੁਸੀਂ ਲੋਕ ਹੈਗੇ ਹੋ ਨਾ ਮੇਰੇ ਨਾਲ, ਕੀ ਹੋ ਗਿਆ? ਤੁਹਾਨੂੰ ਤਾਂ ਕੋਈ ਸਹਾਰਾ ਚਾਹੀਦਾ ਨਾ, ਇੱਥੇ ਮੇਰਾ ਕਿਹੜਾ ਕੋਈ ਭਰਾ ਹੈਗਾ, ਇੱਕ ਇੱਕ ਦੂਜੇ ਦੇ ਸਹਾਰੇ ਜੀ ਲਾਂਗੇ, ਕੀ ਹੋ ਗਿਆ?
ਦੁਨੀਆ ਤੋਂ ਕਿੱਥੇ ਭੱਜੇ ਫਿਰਾਂਗੇ ਆਪਾਂ, ਲੋਕਾਂ ਨੇ ਨਹੀਂ ਜੀਣ ਦੇਣਾ, ਧੀਆਂ ਬੂਹੇ 'ਚ ਨਹੀਂ ਰਹਿੰਦੀਆਂ।
ਮੰਮੀ ਮੰਮੀ ਕੀ ਪਤਾ ਮੈਂ ਮੰਮਾ, ਕੀ ਪਤਾ ਮੇਰੀ ਕਿਸਮਤ 'ਚ ਸੁੱਖ ਹੈ ਹੀ ਨਹੀਂ, ਤੁਸੀਂ ਕਿੱਥੋਂ ਲਿਖ ਦੋਗੇ ਮੈਨੂੰ ਦੱਸੋ?
ਇਹ ਤੂੰ ਕਿਵੇਂ ਕਹਿਣ ਨਹੀਂ ਤੇਰੇ ਕਰਮਾਂ 'ਚ ਸੁੱਖ ਨਹੀਂ? ਸੁੱਖ ਹੈਗਾ ਤੇ ਤਦੇ ਚੱਲ ਕੇ ਘਰ ਦੂਜਾ ਰਿਸ਼ਤਾ ਆਇਆ ਵੈ।
ਤੇ ਤੁਸੀਂ ਬੜਾ ਕੁਛ ਉਦੋਂ ਮੈਂ ਸੋਚਿਆ ਸੀ, ਮੈਂ ਵੀ ਉਦੋਂ ਏਦਾਂ ਹੀ ਨਾ ਤੁਹਾਡੇ ਵਾਂਗੂ ਉੱਚੀ ਹਵਾ ਚ ਉੱਡਦੀ ਸੀ, ਜਿਵੇਂ ਮੈਨੂੰ ਸਭ ਕੁਝ ਮਿਲ ਗਿਆ, ਅਰਜਨ ਮਿਲ ਗਿਆ, ਸਭ ਕੁਝ ਮਿਲ ਗਿਆ, ਹੁਣ ਤੇ ਮੈਂ ਅਮਰੀਕਾ ਜਾਵਾਂਗੀ, ਕੋਈ ਨਹੀਂ ਬੱਚਾ ਹੋਣ ਵਾਲਾ, ਕੋਈ ਨਹੀਂ ਇਹਨੂੰ ਵੀ ਲੈ ਕੇ ਚੱਲ ਜਾਵਾਂਗੀ, ਮੇਰੀ ਮਾਂ ਪਿਓ ਨੂੰ ਵੀ ਮੈਂ ਪਿੱਛੇ ਬਣਾ। ਕੀ ਮਿਲਿਆ ਮੰਮੀ ਮੈਨੂੰ? ਤੇ ਕੀ ਹੈ ਜ਼ਰੂਰੀ, ਕੀ ਲਿਖਿਆ ਅੱਗੇ, ਕਿਹੜੇ ਪੰਨੇ ਤੇ ਲਿਖਿਆ ਹੈ ਕਿ ਮੈਨੂੰ ਉਹਦੇ ਨਾਲ ਵੀ ਸੁੱਖ ਮਿਲ ਜਾਏਗਾ? ਮੰਮੀ ਨਾ ਕਰੋ ਮੰਮੀ ਮੇਰੇ ਨਾਲ ਏਦਾਂ, ਮੈਨੂੰ ਜ਼ਿੰਦਗੀ ਜੀਣ ਦਿਓ ਮੇਰੀ ਮੈਨੂੰ।
ਹਰਪ੍ਰੀਤ ਚੁੱਪ ਕਰ ਜਾ, ਨਾ ਕਰ ਵਿਆਹ, ਕੁਛ ਨਹੀਂ ਕਹਿੰਦੀ ਮੈਂ, ਮੈਂ ਮਗਰ ਨਹੀਂ ਜੇ ਪਈ। ਸਿਮਰਤ ਤੇ ਸੇਵਕ ਤੇ ਗੁਰਜੀਤ ਭੈਣ ਜੀ ਉਹਨਾਂ ਨੇ ਨਾ ਸਲਾਹ ਕੀਤੀ ਹੈ ਕਿ ਸਾਡੀ ਹੀ ਰਿਸ਼ਤੇਦਾਰੀ 'ਚ, ਸਾਡੇ ਹੀ ਇਲਾਕੇ ਦੇ ਵਿੱਚ, ਉਹਨਾਂ ਦੇ ਏਰੀਏ 'ਚ ਦੋ ਗਲੀਆਂ ਛੱਡ ਕੇ ਕੋਠੀ ਹੈਗੀ ਹੈ, ਆਪਣੇ ਪਰਿਵਾਰ ਦਾ ਉਹਨਾਂ ਦਾ ਖਾਸ ਹੈਗਾ ਵੈ, ਮਤਲਬ ਸੇਵਕ ਦਾ ਕਹਿੰਦੇ ਨਾ ਗੂੜਾ ਭਰਾ ਹੈਗਾ ਜੇ। ਉਹ ਕਹਿੰਦੇ ਅਸੀਂ ਚਾਹੁੰਦੇ ਕਿ ਇੱਕੋ ਘਰ ਦੀਆਂ ਧੀਆਂ ਨਾ ਇਸ ਤਰ੍ਹਾਂ ਇੱਕੋ ਘਰ ਚ ਆ ਜਾਣ। ਇੱਧਰ ਮਾਮਾ ਤੇ ਮਾਮੇ ਦੀ ਤੇ ਭੂਆ ਦੀ ਹੈ, ਤੇ ਇੱਧਰ ਉਹ ਵੀ ਕੋਈ ਭੂਆ ਤੇ ਮਾਮੀ, ਏਦਾਂ ਕਰਕੇ ਰਿਸ਼ਤਾ ਉਹਨਾਂ ਦਾ ਵੀ ਇੰਝ ਹੀ ਹੈਗਾ ਜੇ। ਦੱਸਣ ਦੇ ਸੀ, ਮੈਂ ਧਿਆਨ ਨਾਲ ਸੁਣੀ ਨਹੀਂ। ਕਹਿੰਦੀ ਭੈਣ ਨੂੰ ਮੈਂ ਆਪਣੇ ਕੋਲ ਲੈ ਜਾਂਗੀ, ਬੜਾ ਚੰਗੇ ਨੇ, ਕੋਈ ਮੁੰਡੇ 'ਚ ਕਹਿੰਦੀ ਐਬ ਨਹੀਂ, ਮਾਮਾ ਜੀ ਆਣ ਸਾਰਾ ਕੁਝ ਆ ਕੇ ਪਤਾ ਕਰ ਲੈਣ, ਕੋਈ ਕਮੀ ਪੇਸ਼ੀ ਨਿਕਲ ਆਏਗੀ ਤੇ ਅਸੀਂ ਬੈਠੇ ਹੋਏ ਵੇਖਣ ਵਾਲੇ, ਨਾਲ ਘਰ ਦੀ ਧੀ ਘਰ ਚ ਆ ਜਾਏਗੀ, ਅਸੀਂ ਵੇਖਾਂਗੇ। ਮੈਂ ਤਾਂ ਸਿਰਫ ਇਹੀ ਕਿਹਾ, ਮੈਂ ਕਿਹਾ ਇਹਦਾ ਪਿਓ ਵੇਖੇਗਾ, ਚੱਲ ਕੁੜੀ ਨੂੰ ਪੁੱਛ ਲੈਂਦੇ ਉਹਦਾ ਇਰਾਦਾ ਕੀ ਹੈ, ਉਹਨੂੰ ਪਿਓ ਦਾ ਪਿਆਰ ਮਿਲ ਜਾਏਗਾ। ਅਸੀਂ ਕਿੰਨੇ ਚਿਰ ਹੈਗੇ, ਕਿੰਨਾ ਚਿਰ ਨਹੀਂ ਗਏ, ਸਾਡਾ ਤਾਂ ਸਭ ਕੁਝ ਇਹਦਾ ਹੀ ਹੈ ਨਾ। ਐਂਡ ਤਾਂ ਕੱਲੀ ਰਹਿ ਜਾਏਗੀ ਨਾ ਮੁੜ ਕੇ ਕੱਲ ਨੂੰ ਸਾਡੇ ਤੋਂ ਬਾਅਦ, ਕੋਈ ਤੇ ਇਹਦੇ ਨਾਲ ਖਲੋਣ ਵਾਲਾ ਹੋਏਗਾ। ਅਸੀਂ ਮਾੜਾ ਥੋੜੀ ਹਰ ਪਲ ਸੋਚੀ ਜਾਣਾ ਹੈ।
ਚੱਲ ਕੋਈ ਗੱਲ ਨਹੀਂ, ਕਾਹਲੇ ਨਹੀਂ ਪੈਣਾ, ਆਪਾਂ ਸੋਚਦੇ ਹਾਂ, ਕਾਹਲੇ ਨਹੀਂ ਪੈਣਾ।
ਮੈਂ ਵੀ ਇਹੀ ਕਿਹਾ, ਕੋਈ ਐਡੀ ਗੱਲ ਕਾਹਲੇ ਪੈਣ ਵਾਲੀ ਨਹੀਂ। ਉਹ ਤੇ ਭੈਣ ਜੀ ਆਏ, ਕਹਿੰਦੇ ਚੰਗਾ ਰਿਸ਼ਤਾ ਨਾ ਬਾਰ-ਬਾਰ ਨਹੀਂ ਜੇ ਮਿਲਦਾ, ਹੱਥੋਂ ਨਿਕਲ ਗਿਆ ਨਾ ਤੇ ਫੇਰ ਨਾ ਕਹਿਣਾ, ਹੱਥਾਂ ਨੂੰ ਕਿ ਦੰਦੀਆਂ ਵੱਢੋਗੇ। ਝੂਠ ਨਾ ਬੋਲੀ। ਮੰਨਿਆ ਪਿਓ ਵੱਲੋਂ ਲਿਹਾਜ਼ਾ ਤੈਨੂੰ ਗੱਲ ਕਰਨ ਲੱਗੇ ਸ਼ਰਮ ਆਉਂਦੀ ਹੈ, ਪਰ ਫੇਰ ਵੀ ਕੋਰੇ ਲਫ਼ਜ਼ਾਂ ਨਾਲ ਨਾ ਇੱਕ ਸਿੱਧੀ ਜੀ ਗੱਲ ਹੈ ਤੇ ਗੱਲ ਦੱਸਣੀ ਚਾਹੀਦੀ ਹੈ। ਪੜ੍ਹੀ ਲਿਖੀ ਹੈ, ਐਜੂਕੇਟ, ਅੱਜ ਦਾ ਟਾਈਮ ਹੋਰ ਹੈ, ਫਿਰ ਵੀ ਬੰਦਾ ਦਿਲ ਦੀ ਗੱਲ ਖੋਲ ਕੇ ਕਰਦਾ ਹੈ। ਤੇਰੇ ਸਾਹਮਣੇ ਉਹ ਮੁੰਡਾ ਬੈਠਾ ਸੀ ਨਾ, ਤੂੰ ਵੇਖਿਆ, ਤੈਨੂੰ ਅਸੀਂ ਸਾਹਮਣੇ ਬਿਠਾ ਕੇ ਗੱਲ ਵੀ ਕਰਵਾਈ ਦੋ ਮਿੰਟ, ਸਿਮਰਤ ਨਾਲ ਭੇਜ ਕੇ ਪੌੜੀਆਂ ਲਾਗੇ ਖਿਲਾਰ ਕੇ ਗੱਲ ਵੀ ਦੋ ਮਿੰਟ ਕੀਤੀ। ਮੈਂ ਕਿਹਾ ਪੁੱਤ ਗੱਲ ਕਰਕੇ ਵੇਖ ਲੈ, ਬੰਦੇ ਨਾਲ ਗੱਲ ਕੀਤਿਆਂ ਵੀ ਕਿਸੇ ਵੇਲੇ ਪਤਾ ਲੱਗ ਜਾਂਦਾ ਕਿ ਬੰਦਾ ਬੋਲਦਾ ਕਿਹੜੀ ਟੋਨ ਨਾਲ ਹੈ। ਫੇਰ ਵੀ ਪੜ੍ਹੀ ਲਿਖੀ ਆ, ਥੋੜਾ ਬਹੁਤਾ ਤੇ ਲਿਹਾਜ਼ ਹੁੰਦਾ ਨਾ ਬੰਦੇ ਨੂੰ ਸਮਝਣ ਦਾ।
ਮੰਮੀ, ਦੋ ਮਿੰਟ ਗੱਲ ਕਰਨਾ ਨਾ ਕਿਸੇ ਦਾ ਸੱਚ ਸਾਹਮਣੇ ਨਹੀਂ ਆਂਦਾ ਤੇ ਉਹਦੇ ਮੱਥੇ ਤੇ ਨਹੀਂ ਲਿਖਿਆ ਉਹ ਕਿਹੋ ਜਿਹਾ ਹੈ। ਤੇ ਮੈਨੂੰ ਅੱਜ ਦਾ ਪਤਾ ਹੈ ਕਿ ਮੈਂ ਆਹ ਜਿਹੜੀ ਛੱਤ ਥੱਲੇ ਮੈਂ ਬੈਠੀ ਆ ਨਾ, ਇਹ ਮੇਰੀ ਆਪਣੀ ਹੈ ਤੇ ਤੁਸੀਂ ਮੇਰੇ ਆਪਣੇ ਹੋ। ਮੈਨੂੰ ਹੁਣ ਇਸ ਟਾਈਮ ਨਾ ਕਿਸੇ ਤੋਂ ਨਹੀਂ ਸੁੱਝਦਾ ਪਿਆ ਤੇ ਮੈਨੂੰ ਨਾ ਕਿਸੇ ਤੇ ਵਿਸ਼ਵਾਸ ਵੇ ਤੇ ਨਾ ਮੇਰੇ ਨਾਲ ਹੁਣ ਕੋਈ ਗੱਲ ਕਰੋ ਕਿਸੇ ਦੀ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਤੁਹਾਨੂੰ ਮੇਰੀ ਸਮਝ ਲੱਗੀ ਠੀਕ ਹੈ, ਨਹੀਂ ਸਮਝ ਲੱਗੀ ਤਾਂ ਵੀ ਕੋਈ ਗੱਲ ਨਹੀਂ, ਮੇਰੀ ਅੱਜ ਵੀ ਨਾ ਜੇ ਕੱਲ ਵੀ ਨਾ ਜੇ।
ਹਰਪ੍ਰੀਤ ਵੇਖ, ਮੈਂ ਤੇਰੀ ਗੱਲ ਨੂੰ ਸਮਝਦੀ ਆ। ਜੇ ਮੈਂ ਅੱਜ ਤੇਰੀ ਜਗ੍ਹਾ ਬੈਠੀ ਹੋਵਾਂ ਨਾ, ਤੇ ਮੈਂ ਸ਼ਾਇਦ ਇੰਨੀ ਵੀ ਹਿੰਮਤ ਕਰਕੇ ਕਿਸੇ ਨਾਲ ਗੱਲ ਵੀ ਨਾ ਕਰਾਂ, ਮੈਂ ਤਾਂ ਤੱਕਾਂ ਵੀ ਨਾ। ਮੈਂ ਮੰਨਦੀ ਤੇਰੀ ਹਿੰਮਤ ਦੀ ਨਾ ਦਾਦ ਦੇਨੀ ਆ ਕਿ ਤੂੰ ਥੋੜਾ ਹੌਸਲੇ ਨਾਲ ਉੱਠੀ ਆ, ਖਲੋਤੀ ਤੁਰੀ ਫਿਰਦੀ, ਪਿਓ ਨਾਲ ਆਈ ਆ ਗਈ ਆ, ਚੱਲ ਬੱਚਾ ਸਾਂਭਣੀ ਆ, ਘਰ ਵੇਖਦੀ ਪਈ ਆ, ਸਾਨੂੰ ਵੇਖਣ ਨਹੀਂ ਆ। ਸ਼ਾਬਾਸ਼ੀ ਹੈ ਪੁੱਤਰ ਤੇਰੇ ਤੇ। ਪਰ ਪੁੱਤਰ ਜ਼ਿੰਦਗੀ ਨਾ ਖਲੋ ਨਹੀਂ ਸਕਦੀ, ਇਹਨੂੰ ਚਲਾਣਾ ਹੀ ਪੈਂਦਾ ਹੈ। ਦੇਖਣਾ ਰਾਤੀ ਸੋ ਕੇ ਉੱਠੀ ਐ ਤੇ ਸਵੇਰੇ ਇੱਕੋ ਜਗ੍ਹਾ ਤੇ ਨਹੀਂ ਬੈਠੀ ਰਹੀ, ਤੁਰੀ ਫਿਰਦੀ ਹੈ ਨਾ। ਜ਼ਿੰਦਗੀ ਵੀ ਕੁਛ ਏਦਾਂ ਦੀ ਹੈ ਸਾਡੀ, ਨੁਕਸਾਨ ਕੀ ਮੁਨਾਫਾ ਕੀ, ਇਹ ਦੋ ਹੀ ਹੈ ਕੰਮ ਜ਼ਿੰਦਗੀ 'ਚ। ਪਾਣੀ ਜਿੰਨਾ ਚੱਲਦਾ ਰਵੇ ਨਾ, ਓਨੀ ਹੀ ਦੂਰੀ ਤੱਕ ਉਹ ਜਾਂਦਾ ਹੈ ਤੇ ਓਨਾ ਹੀ ਸਾਫ਼ ਰਹਿੰਦਾ ਵੈ।
ਮੰਮਾ ਤੁ ਮੰਮਾ ਮੈਰਿਜ ਚੈਪਟਰ ਹੀ ਵਿੱਚ ਕਿਉਂ ਲਿਆ ਰਹੇ ਜੇ? ਮੈਂ ਕਹਿ ਰਹੀ ਹਾਂ ਲਾਈਫ 'ਚ ਬਹੁਤ ਹੋਰ ਆਪਸ਼ਨ ਨੇ, ਮੈਂ ਅੱਗੇ ਵੱਧਦੀ ਹਾਂ, ਮੈਂ ਕੁਝ ਡਿਪਲੋਮਾ ਕਰ ਲੈਂਦੀ, ਕੁਝ ਕਰ ਲੈਂਦੀ ਹਾਂ।
ਮੈਂ ਬਿਲਕੁਲ ਤੇਰੀ ਗੱਲ ਨਾਲ ਐਗਰੀ ਆ ਕਿ ਜ਼ਿੰਦਗੀ 'ਚ ਦੂਜਾ ਵਿਆਹ ਕਰਨਾ ਹੀ ਆਪਸ਼ਨ ਨਹੀਂ ਕਰਾਈ ਜਾਂਦੀ ਲਾਈਫ ਜੀਣ ਦੀ। ਤੂੰ ਅੱਗੋਂ ਆਪਣਾ ਬਿਜ਼ਨਸ ਖੋਲ ਕੇ ਆਪਣੀ ਲਾਈਫ ਨੂੰ ਬੜੀ ਗਰੋਥ ਦੇ ਕੇ ਖਲੋ ਸਕਦੀ ਆ ਆਪਣੇ ਬੱਚੇ ਨੂੰ, ਪਰ ਕਿਤੇ ਨਾ ਕਿਤੇ ਜਾ ਕੇ ਪੁੱਤ ਉਹਦੇ ਦਿਲ 'ਚ ਆਏਗਾ ਮੇਰੇ ਪਾਪਾ ਕੌਣ ਸੀ, ਕਿੱਥੇ ਨੇ। ਪਿਓ ਦਾ ਪਿਆਰ ਧੀ ਭਾਲਦੀ ਹੈ ਕਿਤੇ ਨਾ ਕਿਤੇ। ਧੀਆਂ ਨੂੰ ਨਾ ਤੂੰ ਹੀ ਵੇਖ ਲਾ, ਜਿਸ ਦਿਨ ਆਂਦੇ ਨਾ ਦੋ ਚਾਰ ਮਹੀਨਿਆਂ ਬਾਅਦ ਤੈਨੂੰ ਮਾਂ ਅੱਖੋਂ ਨਜ਼ਰ ਬੰਦ ਹੋ ਜਾਂਦੀ ਦਿਖਦੀ, ਪਿਓ ਹੀ ਪਿਓ ਨਜ਼ਰ ਆਉਂਦਾ, ਬਸ ਉਹੀ ਹੈ। ਹੁਣ ਵੀ ਵੇਖ ਲਾ, ਜਿਹੜੇ ਕੰਮ ਮੈਂ ਤੇਰੇ ਨਾਲ ਬਾਜ਼ਾਰ ਜਾ ਕੇ ਕਰਨੇ ਖਰੀਦਾਦਾਰੀ ਦੇ, ਤੂੰ ਪਿਓ ਨਾਲ ਗਈ ਹੈ, ਤੂੰ ਮੇਰੇ ਨਾਲ ਗਈ ਨਹੀਂ। ਉਹ ਵੀ ਭਾਲਦੀ ਹੈ ਮੇਰਾ ਪਿਓ, ਖਰੇ ਉਹਦੇ ਕਰਮਾਂ 'ਚ ਪਿਓ ਦਾ ਪਿਆਰ ਹੈਗਾ ਵੈ, ਉਹਦੇ ਨਸੀਬ 'ਚ ਨਹੀਂ ਸੀਗਾ ਕਿਸੇ ਧੀ ਪੁੱਤ ਦਾ ਪਿਆਰ, ਤਦੇ ਤੇ ਉਹਨੇ ਜਿੱਥੇ ਜਿੱਥੇ ਵਿਆਹ ਕੀਤਾ ਔਲਾਦ ਦਾ ਪਿਆਰ ਨਾਲ ਨਹੀਂ ਰੱਖਿਆ। ਚੱਲ ਮੈਂ ਉਹਦੀ ਗੱਲ ਹੀ ਨਹੀਂ ਕਰਦੀ, ਸੁੱਖ ਕਰਮਾਂ ਨਾਲ ਹੀ ਮਿਲਦਾ ਮੈਂ ਮੰਨਦੀ ਆ, ਪਰ ਕਰਮਾਂ ਨੂੰ ਬਣਾਉਣ ਲਈ ਆਪ ਹੀ ਅੱਗੇ ਵਧਣਾ ਪੈਂਦਾ ਹੈ।
ਮੰਮੀ ਜੇ ਫੇਰ ਕੁਝ ਉਹੋ ਜਿਹਾ ਫੇਰ ਮੈਨੂੰ ਦੱਸੋ, ਕੁਝ ਤਾਂ ਮੈਨੂੰ ਦੱਸੋ।
ਪੁੱਤਰ ਦੇਖ, ਸਹੁੰ ਤੇ ਕਿਸੇ ਚੀਜ਼ ਦੀ ਨਹੀਂ ਖਾਧੀ ਜਾਂਦੀ, ਦੂਜੇ ਪਲ ਦੀ ਸਹੁੰ ਨਹੀਂ ਹੈਗੀ ਕਿ ਸਾਹ ਆਏਗਾ ਕਿ ਨਹੀਂ ਆਏਗਾ, ਤੇ ਫਿਰ ਅਸੀਂ ਜ਼ਿੰਦਗੀ ਦੀ ਸਹੁੰ ਕਿੱਥੋਂ ਖਾ ਲਾਂਗੇ? ਆ ਪਲ 'ਚ ਤੇਰਾ ਪਿਓ ਗੁੱਸਾ ਕਰ ਲੈਂਦਾ ਤੇ ਪਲ 'ਚ ਉਹ ਨਰਮ ਹੋ ਜਾਂਦਾ ਵਾ। ਮੈਂ ਇਹਦੀ ਨਹੀਂ ਕਦੀ ਸਹੁੰ ਖਾ ਸਕਦੀ ਤੇ ਮੈਂ ਕਿਸੇ ਹੋਰ ਉੱਠ ਕੇ ਕਿਸੇ ਦੀ ਕੀ ਖਾਵਾਂ?
ਮੰਮੀ ਮੈਂ ਪਤਾ ਨਹੀਂ ਕਿੱਦਾਂ ਉੱਠੀ ਆ, ਪਤਾ ਨਹੀਂ ਹਿੰਮਤ ਤੁਸੀਂ ਦਿੱਤੀ ਕੁਛ ਮੈਨੂੰ ਤੇ ਕੁਛ ਸਿਮਰਤ ਹੋਣਾ ਨੇ।
ਇਹ ਚੀਜ਼ਾਂ ਵਾਸਤੇ ਮੇਰੇ ਕੋਲ ਨਹੀਂ ਹਿੰਮਤ ਹੈਗੀ ਜੇ ਮੈਂ ਨਹੀਂ ਅਪਣਾ ਰਹੀ। ਜੇ ਉਧਰ ਮੈਂ ਦੋ ਮਿੰਟ ਉਹਨਾਂ ਨਾਲ ਗੱਲ ਕਰਨ ਗਈ ਆ ਨਾ ਸਿਮਰਤ ਦੇ ਘਰ, ਤੇ ਸਿਰਫ ਉਹਦੇ ਮੂੰਹ ਤੇ, ਤੂੰ ਐ ਨਾ ਸੋਚੇ, ਬਸ ਸਿਰਫ ਮੂੰਹ ਲਿਹਾਜੀ ਗੁਰਜੀਤ ਭੈਣ ਜੀ ਦੇ ਕਰਕੇ।
ਚੱਲ ਠੀਕ ਹੈ, ਕੋਈ ਗੱਲ ਨਹੀਂ ਪੁੱਤ, ਜੋ ਤੇਰਾ ਫੈਸਲਾ ਨਾ ਆਪਾਂ ਸੇਵਕ ਨੂੰ ਬਹਾ ਲੈਣਾ ਵਿੱਚ, ਆਰਾਮ ਨਾਲ ਗੱਲ ਕਰ ਲਈ। ਉਹ ਤੇਰੇ ਜੀਜੇ ਦੇ ਸਾਲੀ ਦੇ ਨਾਤੇ ਆ ਕੇ ਗੱਲ ਨਹੀਂ ਇੱਥੇ ਕਰਦਾ, ਉਹ ਕਹਿੰਦਾ ਮੇਰੀ ਭੈਣ ਆ, ਮੈਂ ਗੱਲ ਕਰਨੀ। ਤੇ ਜਿੱਥੇ ਉਹਨੇ ਇੰਨੇ ਤਕਲੀਫਾਂ ਚੋਂ ਕੱਢਿਆ ਨਾ, ਉਹਦਾ ਹੱਕ ਵੀ ਆ ਗੱਲ ਕਰਨ ਦਾ।
ਨਾ ਮੈਨੂੰ ਇੱਕ ਗੱਲ ਦੱਸ ਨਾ, ਜਿੰਨਾ ਦਾ ਤਲਾਕ ਹੋ ਜਾਂਦੇ ਆ ਜਾਂ ਬੰਦਾ ਸਿਰ ਤੇ ਰਹਿੰਦਾ ਨਹੀਂ ਜਾਂ ਬੰਦਾ ਫਰੋਡੀਆਂ ਨਿਕਲ ਜੇ, ਤੇ ਦੂਜਾ ਆਪਸ਼ਨ ਉਹਨਾਂ ਦਾ ਵਿਆਹ ਦਾ ਹੁੰਦਾ ਬਸ ਕਿ ਵਿਆਹ ਕਰਾ ਲਓ, ਵਿਆਹ ਕਰਾ ਲਓ। ਨਾ ਮੇਰੀ ਕੁੜੀ 'ਚ ਕਮੀ ਕੀ ਆ?
ਨਾ ਨਾ, ਕੋਈ ਕਮੀ ਨਹੀਂ ਸਾਡੀ ਹਰਪ੍ਰੀਤ ਚ, ਕਿਉਂ ਕਮੀ ਕਿਉਂ ਨਹੀਂ ਹੈ?
ਉਹ ਪੜ੍ਹੀ ਲਿਖੀ ਆ, ਉਹਨੂੰ ਹੋਰ ਪੜ੍ਹਾਵਾਂਗੇ, ਉਹਨੂੰ ਆਪਣੇ ਪੈਰਾਂ ਤੇ ਖੜਾਵਾਂਗੇ। ਜੇ ਔਰਤ ਜਾਤ ਆ ਨਾ, ਉਹ ਬੰਦਾ ਬਣ ਕੇ ਵੀ ਆਪਣੇ ਬੱਚੇ ਨੂੰ ਪਿਆਰ ਦੇ ਸਕਦੀ ਆ, ਸਭ ਕੁਝ ਕਰ ਸਕਦੀ ਆ।
ਗੱਲ ਤਾਂ ਤੁਸੀਂ ਸਹੀ ਕਹੀ,
ਕੀ ਨਹੀਂ ਕਰ ਸਕਦੀ ਸਾਡੀ ਧੀ?
ਸਭ ਕੁਛ। ਮੈਂ ਤਾਂ ਸਿਰਫ ਦੁਨੀਆ ਤੋਂ ਡਰਦੀ ਹਾਂ ਕਿ ਔਰਤ ਕੱਲੀ ਵੇਖ ਕੇ ਨਾ ਘਰੋਂ ਬਾਹਰ ਕੰਮ ਕਰਨ ਵੀ ਜਾਂਦੀ ਹੈ, ਬਸ ਇਹ ਲੋਕਾਂ ਦਾ ਮੂੰਹ ਜਿਹੜਾ ਨਾ ਉਹ ਨਹੀਂ ਫੜਿਆ ਜਾਂਦਾ। ਉਹਦੇ ਤੋਂ ਡਰਦੀ ਕਿਹਾ ਕਿ ਪੁੱਤ ਚੱਲ ਬੰਦੇ ਦਾ ਬੰਦਾ ਚੰਗਾ ਹੋਵੇ ਨਿਕੰਮਾ ਹੋਵੇ, ਉਹਦਾ ਸਾਇਆ ਜਿਹੜਾ ਨਾ ਉਹ ਥੋੜੀ ਤਾਕਤ ਵਾਲਾ ਹੁੰਦਾ ਵਾ, ਲੋਕੀ ਗੱਲ ਨਹੀਂ ਕਰਨ ਜੋਗੇ ਹੁੰਦੇ। ਹੋਰ ਕੋਈ ਗੱਲ ਨਹੀਂ, ਅਗਲਿਆਂ ਨੇ ਲੋਕ
ਉਹ ਤੂੰ ਐਵੇਂ ਨਾ ਘਬਰਾਈ ਜਾ, ਕੁਝ ਨਹੀਂ ਹੁੰਦਾ ਐਸਾ। ਉਹ ਧੀ ਨਹੀਂ, ਮੇਰਾ ਪੁੱਤ ਆ।
ਬਿਲਕੁਲ ਸਾਡਾ ਪੋਤੀ ਹੀ ਹੈ, ਮੈਂ ਕਦੋਂ ਇਹਨੂੰ ਧੀ ਕਿਹਾ? ਉਹ ਜਿੰਨੀ ਵੱਡੀ ਠੋਕਰ ਖਾ ਕੇ ਖਲੋਤੀ ਹੈ ਨਾ, ਇਹਦੀ ਜਗ੍ਹਾ ਕੋਈ ਹੋਰ ਹੁੰਦੀ ਨਾ ਤੇ ਸ਼ਾਇਦ ਮੰਜੇ ਤੋਂ ਨਾ ਉੱਠਦੀ। ਉਹ ਮਹਾਰਾਜ ਦਾ ਹੱਥ ਹੈਗਾ ਵਾ, ਸਾਰਿਆਂ ਦੀਆਂ ਦੁਆਵਾਂ ਨੇ ਕਿ ਹਰਪ੍ਰੀਤ ਖਲੋ ਗਈ ਆਪਣੀ ਜਗ੍ਹਾ ਤੇ, ਫੇਰ ਆ ਗਈ। ਆਪਣੀ ਕੁੜੀ ਨੂੰ ਸਾਂਭਦੀ ਹੈ ਸਾਰੀ ਰਾਤ, ਬੜੀ ਹਿੰਮਤ ਹੈ। ਪਰ ਕਿਤੇ ਨਾ ਕਿਤੇ ਤਾਂ ਮਨ ਡੋਲਦਾ ਨਾ ਉਸ ਕੁੜੀ ਨੂੰ ਵੇਖ ਕੇ। ਝੂਠ ਨਾ ਜਾਣਿਓ, ਅਰਜਨ ਤੇ ਯਾਦ ਆਂਦਾ ਇਹਨੂੰ।
ਮੰਮੀ ਯਾਰ,
ਚੁੱਪ ਕਰ ਜਾ। ਕੱਲ ਰਾਤੀ ਬਹਿ ਕੇ ਤੂੰ ਉਹਦੇ ਨਾਲ ਗੱਲਾਂ ਗੋਦੀ ਚ ਕੀਤੀਆਂ ਨਾ, ਮੈਂ ਖਲੋ ਕੇ ਸੁਣੀ ਐ। ਪਿਓ ਵਰਗੀ ਸ਼ਕਲ ਨਾ ਕੱਢੀ, ਪਿਓ ਵਰਗਾ ਸੁਭਾਅ ਨਾ ਕੱਢੀ। ਮੈਂ ਤਾਂ ਪਿਓ ਨਹੀਂ ਉਹਨੂੰ ਕਹਾਉਣਾ ਚਾਹੁੰਦੀ, ਉਹ ਤੇਰੇ ਲਈ ਕੁਝ ਨਹੀਂ। ਕੱਲ ਨੂੰ ਪੁੱਤਰ ਮੇਰੀ ਸੋਹਣੀ ਏ, ਇਹੀ ਕਿਹਾ ਨਾ, ਮੈਂ ਸਾਰੇ ਲਫ਼ਜ਼ ਸੁਣੇ। ਮੈਨੂੰ ਪੁੱਛੇਗੀ ਨਾ ਤੇਰਾ ਪਿਓ ਕੌਣ ਹੈ, ਉਦੋਂ ਲਈ ਜਵਾਬ ਮੈਂ ਤਿਆਰ ਕਰਨ ਨਹੀਂ, ਅੱਜ ਮੈਂ ਤੈਨੂੰ ਦੱਸਾਂਗੀ ਤੇਰਾ ਪਿਓ ਕੌਣ ਹੈ।
ਮੰਮੀ ਕੋਈ ਚੱਜ ਦੀ ਗੱਲ ਤੇ ਨਹੀਂ ਨਾ ਕੀਤੀ। ਇਹੀ ਕਿਹਾ ਨਾ ਵੀ ਉਹ- ਉਹਦੇ ਵਰਗੀ ਸ਼ਕਲ ਨਾ ਕਰਦੀ, ਉਹਦੇ ਵਰਗੇ ਵਰਗੇ ਆ ਨਾ ਜਾਣ।
ਖਲੋ ਜਾ, ਆਂਦੀ ਆਂਦਾ ਨਾ ਧਿਆਨ ਚ ਉਹਨੂੰ ਵੇਖ ਵੇਖ ਕੇ, ਐਸੇ ਲਈ ਕਹਿੰਨੀ ਚੈਪਟਰ ਚੇਂਜ ਕਰ ਦੇ ਜ਼ਿੰਦਗੀ ਦਾ।
ਨਫ਼ਰਤ ਹੀ ਆਂਦੀ ਹੈ ਸਾਹਮਣੇ।
ਚੱਲ ਤੂੰ ਛੱਡ, ਜਦੋਂ ਕੁੜੀ ਕਹੂਗੀ ਨਾ ਆਪਾਂ ਉਦੋਂ ਵਿਆਹ ਕਰਨਾ। ਆਪਾਂ ਕੁੜੀ ਦੇ ਮਰਜ਼ੀ ਦੇ ਬਰਖਲਾਫ ਕੁਝ ਨਹੀਂ ਕਰਨਾ।
ਮੈਂ ਕੋਈ ਮਰਜ਼ੀ ਖਿਲਾਫ ਨਹੀਂ ਕਹਿੰਦੀ, ਮੈਂ ਕੁਛ ਨਹੀਂ ਹੋ ਜਾ ਕਹਿੰਦੀ। ਮੈਂ ਕਹਿੰਨੀ ਆ ਅਸੀਂ ਸੇਵਕ ਨੂੰ ਤੇ ਭੈਣ ਜੀ ਉਹਨਾਂ ਨੂੰ ਮਿਲ ਕੇ ਨਾ ਤੇ ਜਵਾਬ ਹੀ ਦੇ ਦੇਣੇ। ਚਲੋ ਪਰ ਗੱਲ ਤਾਂ ਕਰੀਏ ਕਮ ਸੇ, ਅਗਲੇ ਫੇਰ ਬੇਇੱਜ਼ਤੀ ਹੁੰਦੀ ਹੈ।
ਕੁੜੀ ਜਦੋਂ ਕਹੂਗੀ ਆਪਾਂ ਉਦੋਂ ਗੱਲ ਕਰਨੀ।
ਹਾਂ, ਪਰ ਦੇਖੋ ਨਾ, ਐਡੇ ਵੱਡੇ ਦੁੱਖ ਸੁੱਖ ਚ ਉਹਨਾਂ ਨੇ ਸਾਡੇ ਨਾਲ ਖਲੋਤੇ ਨੇ, ਤੇ ਜੇ ਹੁਣ ਮੌਕੇ ਤੇ ਅੱਗੇ ਆ ਕੇ ਖਲੋਂਦੇ ਨੇ ਤਾਂ ਉਹਨਾਂ ਨੂੰ ਐਸਾ ਪਿੱਠ ਥੋੜੀ ਵਿਖਾ ਸਕਦੇ ਆ। ਕਮ ਸੇ ਕਮ ਬੰਦੇ ਦੀ ਕੀਤੀ ਭੁੱਲਣੀ ਨਹੀਂ ਚਾਹੀਦੀ ਸਾਨੂੰ।
ਪਾਪਾ ਮਿਲ ਆਇਓ ਜਾ ਕੇ ਕੱਲ।
ਤੂੰ ਵੀ ਪੁੱਤ ਚੱਲੀ ਨਾਲ, ਮੈਂ ਵੀ ਚੱਲ ਪਵਾਂਗੀ, ਠੀਕ ਹੈ? ਚਲੋ ਮੈਂ ਚਾਹ ਬਣਾ ਦੇਵਾਂ ਦੋ ਦੋ ਘੁੱਟ, ਪੀਣੀ ਜੇ?
ਆਹ ਬਣਾ ਲਾ।
ਚਲੋ ਜਾਂ ਕੱਪੜੇ ਕੱਢ ਕੇ ਨਾ ਤੇ ਤੂੰ ਮੈਨੂੰ ਟੱਬ 'ਚ ਰੱਖ ਦੇ, ਮੈਂ ਡੈਟੋਲ ਪਾ ਕੇ ਤੇ ਮੈਂ ਜਰਾ ਭਿਉਂ ਦੇਣੀ ਥੋੜੀ ਦੇਰ ਵਾਸਤੇ।
ਮੈਂ ਵੀ ਕੋਸਾ ਤਾਂ ਨਹੀਂ ਕਰਨਾ ਪਾਣੀ?
ਨਾ ਨਾ ਨਾ, ਕੋਸਾ ਨਹੀਂ ਕਰਨਾ।